ਚਿਹਰਾ ਤੁਹਾਡਾ ਗਲੋ ਕਰਦਾ ਪਿਆ, ਮੈਂ ਚਮਕ ਦੇਖ ਸਕਦੀ ਹਾਂ, ਤੁਹਾਡੀ ਹੱਸੀ ਖੁਸ਼ੀ ਦੇਖ ਸਕਦੀ ਹਾਂ। ਮਤਲਬ ਆਸ਼ਰਮ 'ਚ ਬਹੁਤ ਮਜ਼ੇ ਕਰ ਰਹੇ ਹੋ ਤੁਸੀਂ।
ਹਾਂਜੀ, ਬਹੁਤ ਖੁਸ਼ ਹੈ ਜੀ।
ਖੁਸ਼ ਹੋ? ਬਾਹਰ ਆਏ ਹੋ ਤੇ ਤੁਹਾਡੀ ਖੁਸ਼ੀ ਦੇਖ ਕਰ ਨਾ ਮੇਰਾ ਦਿਲ ਖੁਸ਼ ਹੋ ਰਿਹਾ ਹੈ।
ਹਾਂਜੀ।
ਦੱਸੋ ਕਿ ਕੀ ਕੀ ਹੈ ਕੀ ਇਸ ਆਸ਼ਰਮ ਦੇ ਅੰਦਰ?
ਇਹ ਆਸ਼ਰਮ ਦਾ ਪਿਆਰ ਮਿਲਦਾ।
ਤੇ ਸਾਡੇ ਚੈਨਲ the city headlines ਨੇ ਤੇ ਖਾਸ ਕਰ ਮੈਂ ਇੱਕ ਉਪਰਾਲਾ ਕੀਤਾ ਹੈ ਆਪਣੀ ਟੀਮ ਦੇ ਨਾਲ ਮਿਲ ਕੇ ਕਿ ਅਸੀਂ ਅਗਰ ਕੁਝ ਨਹੀਂ ਵੀ ਕਰ ਸਕਦੇ ਨਾ, ਇੰਨਾ ਕਰ ਲਈਏ ਕਿ ਅਸੀਂ ਇਸ ਆਸ਼ਰਮ 'ਚ ਜਾਂ ludhiana ਦੇ ਜਿੰਨੇ ਵੀ ਆਸ਼ਰਮ ਹੈ ਉਹਨਾਂ ਦੇ ਨਾਲ ਜਾ ਕੇ ਟਾਈਮ ਸਪੈਂਡ ਕਰੀਏ।
ਉਹ ਮਾਤਾ ਜੀ ਆਸ਼ਰਮ 'ਚ ਕਿਉਂ ਆ? ਕਿਉਂਕਿ ਉਹਨਾਂ ਦੀ ਬੇਟੀ ਨੂੰ ਪਬਜੀ ਖੇਡਣ ਦੀ ਆਦਤ ਹੈ ਔਰ ਉਹਨੇ ਆਪਣੀ ਫੈਮਿਲੀ ਨੂੰ ਕਿਹਾ ਵੀ ਮੈਂ ਤੁਹਾਨੂੰ ਛੱਡ ਸਕਦੀ ਹਾਂ, ਗੇਮ ਨਹੀਂ ਛੱਡ ਸਕਦੀ। ਜਿਹਨੇ ਪੰਦਰਾਂ ਸਾਲ ਦੀ ਬੇਟੀ ਨੂੰ ਛੱਡ ਦਿੱਤਾ ਤੇ ਮੈਂ ਉਹਦੇ ਤੋਂ ਕਿੱਦਾਂ ਉਮੀਦ ਕਰਾਂ ਵੀ ਉਹ ਆਪਣੀ ਮਾਂ ਨੂੰ ਸੰਭਾਲੇਗੀ?
ਮਾਂ ਦੇ ਦੋ ਬੱਚੇ ਹੁੰਦੇ ਨੇ ਜਾਂ ਚਾਰ ਬੱਚੇ ਹੁੰਦੇ ਨੇ, ਮਾਂ ਉਹ ਚਾਰ ਬੱਚਿਆਂ ਨੂੰ ਜਾਂ ਦੋ ਬੱਚਿਆਂ ਨੂੰ ਪਾਲ ਸਕਦੀ ਹੈ, ਲੇਕਿਨ ਚਾਰ ਬੱਚੇ ਜਾਂ ਦੋ ਬੱਚੇ ਮਿਲ ਕੇ ਇੱਕ ਮਾਂ ਨੂੰ ਨਹੀਂ ਪਾਲ ਸਕਦੇ।
ਨਹੀਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਉਹਨਾਂ ਨੂੰ ਸੰਭਾਲਣਾ ਕੀ ਹੈ। ਦੋ ਫੁਲਕੇ ਹੀ ਹੁੰਦੇ ਆ ਯਾਰ ਉਹਨਾਂ ਦੇ।
ਹਾਂ, ਬਿਲਕੁਲ
ਬਿਮਾਰੀ ਠਮਾਰੀ ਤਾਂ ਹਰ ਇਨਸਾਨ ਨੂੰ ਹੋ ਸਕਦੀ ਹੈ। ਔਰ ਅੱਜ ਕੱਲ੍ਹ ਜਿਹੜੀ ਹੈਰਾਨੀ ਵਾਲੀ ਗੱਲ ਹੈ, ਇੱਕ ਹੋਰ ਨਵੀਂ ਤਰ੍ਹਾਂ ਦੇ ਕੇਸ ਆ ਰਹੇ ਆ। ਅੱਜ ਕੱਲ੍ਹ ਜਿਹੜੀ ਯੰਗ ਜਨਰੇਸ਼ਨ ਹੈ ਨਾ, ਦਸ ਪਲੱਸ ਟੂ ਕਰਕੇ ਜਿਹੜੇ ਕੈਨੇਡਾ ਗਏ ਆ, ਫਿਰ ਉਹਦੇ ਤੋਂ ਬਾਅਦ ਉਹ ਆਪਣੇ ਪੇਰੈਂਟਸ ਨੂੰ ਬੁਲਾਉਂਦੇ ਆ ਹਨਾ ਵਿਜ਼ਟਰ ਵੀਜ਼ੇ ਤੇ।
ਜੀ, ਹਾਂਜੀ, ਬਿਲਕੁਲ ਬਿਲਕੁਲ।
ਉੱਦਾਂ ਦੇ ਪੇਰੈਂਟਸ ਦੇ ਵੀ ਅੱਜ ਕੱਲ੍ਹ ਬੜੇ ਫੋਨ ਆਉਂਦੇ ਜੀ, ਤੇ ਪਰ ਉਹਦੇ ਦਾਦੀ ਦਾਦਾ ਇੱਥੇ ਇਕੱਲੇ ਆ ਤੇ ਅਸੀਂ ਤੁਹਾਨੂੰ ਕੁਝ ਪੇ ਕਰ ਦਾਂਗੇ, ਪਲੀਜ਼ ਉਹਨਾਂ ਨੂੰ ਰੱਖ ਲਓ। ਮੈਨੂੰ ਨਹੀਂ ਲੱਗਦਾ ਵੀ ਅੱਜ ਕੱਲ੍ਹ ਕੋਈ ਵੀ ਬੰਦਾ ਸੋਚ ਕੇ ਗੱਲ ਕਰਦਾ ਵੀ ਇਹਦਾ ਹਸ਼ਰ ਕੀ ਹੋਏਗਾ ਜਾਂ ਪਰ ਇੱਕ ਸੱਭਿਅਕ ਸਮਾਜ ਦੇ ਵਿੱਚ ਜਿਹੜਾ ਆਸ਼ਰਮ ਹੁੰਦਾ ਉਹ ਇੱਕ ਬਹੁਤ ਚੰਗੀ ਗੱਲ ਨਹੀਂ ਹੈਗੀ।
ਸੋਚ ਕੇ ਗੱਲ ਕਰ। ਹੂੰ, ਬਿਲਕੁਲ।
ਸਾਨੂੰ ਇਹਨਾਂ ਦੀ ਲੋੜ ਨਹੀਂ ਪੈਣੀ ਚਾਹੀਦੀ, ਪਰ ਚਲੋ ਕਹਿ ਸਕਦੇ ਹਾਂ ਵੀ ਕੁਝ ਕਮੀਆਂ ਦੀ ਵਜ੍ਹਾ ਕਰਕੇ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ।
ਹੂੰ ਹੂੰ ਬਿਲਕੁਲ ਜੀ।
ਦੇਖੋ, ਜੇ ਅੱਜ ਤੁਸੀਂ ਇੱਕ ਗੱਲ ਕੀਤੀ ਹੈ ਵੀ ਤੁਸੀਂ ਆਪਣੇ ਮਾਂ-ਬਾਪ ਨੂੰ ਛੱਡ ਕੇ ਗਏ ਹੋ, ਵਜ੍ਹਾ ਕੋਈ ਵੀ ਹੋਵੇ, ਕੋਈ ਵਜ੍ਹਾ ਨਹੀਂ ਹੁੰਦੀ, ਠੀਕ ਹੈ।
ਹੂੰ, ਕੋਈ ਵਜ੍ਹਾ ਨਹੀਂ,
ਜਦੋਂ ਅਸੀਂ ਆਪਣੇ ਬੱਚਿਆਂ ਨੂੰ ਪਾਲ ਸਕਦੇ ਹਾਂ ਤੇ ਅਸੀਂ ਆਪਣੇ ਮਾਂ-ਬਾਪ ਨੂੰ ਵੀ ਨਾਲ ਰੱਖ ਸਕਦੇ ਹਾਂ।
ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਜੇ ਤੁਸੀਂ ਮੈਂਟਲੀ ਇੰਨੇ ਸਟਰੋਂਗ ਹੈਗੇ ਵੀ ਕੱਲ੍ਹ ਤੁਸੀਂ ਕਿਸੇ ਆਸ਼ਰਮ 'ਚ ਰਹਿ ਸਕੋ, ਤੇ ਫਿਰ ਅੱਜ ਮਾਂ-ਬਾਪ ਨੂੰ ਵੀ ਛੱਡ ਦਿਓ।
ਹੂੰ
ਇੰਨੇ ਸਾਰੇ ਲੋਕਾਂ ਦੀ ਆਪਣੀ ਆਪਣੀ ਕਹਾਣੀ, ਰਾਈਟ?
ਹੂੰ,
ਔਰ ਕੋਈ ਵੀ ਪਰਸਨ ਇਦਾਂ ਦੇ ਨਹੀਂ ਜਿਹਦੀ ਕਹਾਣੀ ਨੇ ਤੁਹਾਨੂੰ ਟੱਚ ਨਾ ਕੀਤਾ ਹੋਵੇ ਅੰਦਰ ਤੋਂ।
ਹਾਂ,
ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਨਾਂ ਦਾ ਪਿਆਰ ਹੈ ਜਿਹੜਾ ਉਹ ਰੀਅਲ ਆ, ਇਹਦੇ 'ਚ ਕੋਈ ਛਲ ਕਪਟ ਨਹੀਂ ਹੈ।
ਰੀਅਲ ਹੈ, ਆਰਟੀਫਿਸ਼ੀਅਲ ਨਹੀਂ ਹੈ। ਹਾਂ,
ਹਾਂ, ਛਲ ਕਪਟ ਨਹੀਂ ਹੈ।
ਕੀ ਨਾਮ ਹੈ ਤੁਹਾਡਾ?
ਨਿੰਦਰ।
ਹਾਂਜੀ, ਨਿੰਦਰ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ the city headlines ਤੇ।
ਨਿੰਦਰ। ਸਤਿ ਸ਼੍ਰੀ ਅਕਾਲ ਜੀ।
ਨੇ ਦੋ ਹਜ਼ਾਰ ਸੱਤ ਚ ਨਾ ਮੇਰੀ ਆਪਣੀ ਮੰਮਾ ਪੂਰੇ ਹੋ ਗਏ ਸੀ ਤੇ ਪਿਛਲੇ ਸਾਲ ਮੇਰੇ ਆਪਣੇ ਪਾਪਾ ਪੂਰੇ ਹੋ ਗਏ ਨੇ। ਮੈਂ ਥੋੜੀ ਜਿਹੀ emotional ਆ, ਮੈਨੂੰ ਲੱਗਦਾ ਕੁਝ ਇਹੋ ਜਿਹਾ ਕਰ ਲਿਆ ਜਾਏ ਕਿ ਥੋੜਾ ਸਮਾਜ ਲਈ ਕੁਝ ਮੈਸੇਜ ਦੇ ਦਿਆ ਜਾਏ। ਤੇ ਮੈਨੂੰ ਲੱਗਦਾ ਇੱਥੇ ਸਾਰੇ ਜਣੇ ਆਪਣੇ ਮਾਵਾਂ ਨੂੰ ਕੋਈ ਛੱਡ ਕੇ ਗਿਆ ਹੈ ਜਾਂ ਕਈ ਵਾਰੀ ਮਾਵਾਂ ਆਪਣੇ ਆਪ ਵੀ ਕਿਸੇ ਵਜ੍ਹਾ ਦੇ ਨਾਲ ਆਈਆਂ ਨੇ, ਤੇ ਮੈਨੂੰ ਲੱਗਦਾ ਜੇ ਆਪਾਂ ਹੋਰ ਕੁਝ ਨਹੀਂ ਕਰ ਸਕਦੇ ਨਾ, ਆਪਣਾ ਟਾਈਮ ਤਾਂ ਦੇ ਹੀ ਸਕਦੇ। ਤੇ ਅਸੀਂ ਸਿਰਫ ਟਾਈਮ ਦੇਣ ਆਏ।
ਹਾਂਜੀ।
ਤੁਸੀਂ ਦੱਸੋ, ਤੁਸੀਂ ਇਸ ਆਸ਼ਰਮ 'ਚ ਕਿਵੇਂ ਆਏ?
ਮੈਨੂੰ ਵੀ ਟਾਈਮ ਮਿਲਿਆ ਕਿ ਰੋਟੀ ਤਾਂ ਹ- ਕੋਈ ਵੀ ਦੇ ਦਿੰਦਾ, ਕਿੱਥੇ ਬੈਠਾ ਵਾ ਕੋਈ ਨਾ ਕੋਈ ਫੁਲਕਾ ਦੇ ਹੀ ਜਾਂਦਾ ਵਾ।
ਹਾਂਜੀ,
ਤੇ ਜਿਹੜਾ ਪਿਆਰ ਮਿਲਦਾ, ਮਾਹੌਲ ਅੱਛਾ ਮਿਲਦਾ, ਉਹਦੇ ਨਾਲ ਅਸੀਂ ਜਲਦੀ ਠੀਕ ਹੁੰਦੇ ਆ।
ਕਮਾਲ ਹੈ। ਤੁਸੀਂ ਇੱਥੇ ਆਏ ਕਦ ਸੀਗੇ? ਕਿੰਨੇ ਸਾਲ ਹੋ ਗਏ ਇੱਧਰ ਰਹਿੰਦੇ ਹੋਏ ਨੂੰ?
ਤਿੰਨ ਸਾਲ ਹੋ ਗਏ, ਤਿੰਨ।
ਤਿੰਨ ਸਾਲ ਹੋ ਗਏ ਤੁਹਾਨੂੰ ਇੱਧਰ ਰਹਿੰਦੇ ਹੋਏ। ਤੇ ਤੁਸੀਂ ਆਏ ਕਿਉਂ ਸੀ ਇੱਧਰ? ludhiana ਦੇ ਹੀ ਹੋ?
ਮੈਂ ਡਿਪਰੈਸ਼ਨ 'ਚ ਸੀਗੀ ਤੇ ਇੱਦਾਂ ਹੀ ਆ ਗਈ।
ਤੁਸੀਂ ਡਿਪਰੈਸ਼ਨ ਤਾਂ ਮੈਨੂੰ ਲੱਗਦਾ ਨਹੀਂ ਪਿਆ, ਤੁਹਾਡਾ ਚਿਹਰਾ, ਇੰਨਾ ਚਿਹਰਾ ਤੁਹਾਡਾ ਗਲੋ ਕਰ ਰਿਹਾ ਹੈ।
ਮੈਂ ਠੀਕ ਹੋਈ ਆ, ਮੈਂ ਦਵਾਈਆਂ ਨਾਲ ਠੀਕ ਹੋਈ ਆ ਜੀ, ਦਵਾਈਆਂ ਨਾਲ ਠੀਕ ਹੋਈ ਆ।
ਇਨ ਕਮਾਲ, ਇੰਨਾ ਚਿਹਰਾ ਤੁਹਾਡਾ ਗਲੋ ਕਰਦਾ ਪਿਆ, ਮੈਂ ਚਮਕ ਦੇਖ ਸਕਦੀ ਹਾਂ, ਤੁਹਾਡੀ ਹੱਸੀ ਖੁਸ਼ੀ ਦੇਖ ਸਕਦੀ ਹਾਂ। ਮਤਲਬ ਆਸ਼ਰਮ 'ਚ ਬਹੁਤ ਮਜ਼ੇ ਕਰ ਰਹੇ ਹੋ ਤੁਸੀਂ।
ਹਾਂਜੀ, ਬਹੁਤ ਖੁਸ਼ ਹੈ ਜੀ।
ਖੁਸ਼ ਹੋ?
ਹਾਂਜੀ।
ਇੱਥੇ ludhiana ਦੇ ਹੀ ਰਹਿਣ ਵਾਲੇ ਹੋ?
ਨਹੀਂ ਜੀ, ਹੁਸ਼ਿਆਰਪੁਰ ਦੇ।
ਹੁਸ਼ਿਆਰਪੁਰ ਦੇ। ਕਿਉਂ ਆਏ ਇਸ ਆਸ਼ਰਮ ਦੇ ਅੰਦਰ?
ਇਹ ਮੈਡਮ ਜੀ ਲੈ ਕੇ ਆਏ ਆ।
ਮੈਡਮ ਜੀ ਲੈ ਕੇ ਆਏ ਨੇ।
ਹਾਂਜੀ।
ਠੀਕ ਹੈ, ਤੇ ਇੱਥੇ ਕੁਝ ਲੋਕਾਂ ਨੂੰ ਕਹਿਣਾ ਚਾਹੋਗੇ ਤੁਸੀਂ ਕਿ ਕਿਹੋ ਜਿਹਾ ਮਾਹੌਲ ਹੈ, ਤੁਹਾਨੂੰ ਕਿਹੋ ਜਿਹਾ ਲੱਗਦਾ ਹੈ, ਜਾਂ ਕੋਈ ਮੈਸੇਜ ਦੇਣਾ ਚਾਹੋਗੇ? ਜਿਵੇਂ ਤੁਸੀਂ ਅੱਜ ਡਿਪਰੈਸ਼ਨ ਤੋਂ ਆਪਣੇ ਆਪ ਨੂੰ ਇੱਕ ਜੰਗ ਲੜ ਕੇ ਅੱਗੇ ਨੂੰ ਆ ਗਏ, ਇੱਕ ਜੰਗ ਹੀ ਹੈ ਨਾ ਡਿਪਰੈਸ਼ਨ ਵੀ ਤਾਂ। ਅੱਜ ਕੱਲ ਕਿਸੇ ਨੂੰ ਪੁੱਛ ਲਓ ਕੀ ਹੈ, ਹਰ ਆਮ ਬੰਦਾ ਕਹੇਗਾ ਮੈਨੂੰ ਡਿਪਰੈਸ਼ਨ ਹੈ। ਤੁਸੀਂ ਇੱਕ ਬਹੁਤ ਵੱਡੀ ਜੰਗ ਜਿੱਤ ਕੇ।
ਮਾਹੌਲ ਅੱਛਾ ਮਿਲਦਾ।
ਯਾਦ ਆਂਦੀ ਹੈ ਆਪਣੇ ਘਰ 'ਚ, ਘਰ ਦੀ?
ਆਂਦੀ ਹੈ, ਫੋਨ ਫੋਨ ਆ ਜਾਂਦਾ।
ਆਂਦਾ?
ਹਾਂਜੀ।
ਮਿਲਣ ਵੀ ਆਉਂਦੇ ਨੇ?
ਵੀਰਾ ਮਿਲਣ ਆਇਆ ਸੀਗਾ।
ਵੀਰਾ, ਉਹ ਇਹ ਤੇ ਬਹੁਤ ਵਧੀਆ ਗੱਲ ਹੈ ਜੀ। ਮੈਂ ਬੜੀ ਖੁਸ਼ ਹੁੰਦੀ ਹਾਂ ਜਦ ਮੈਂ ਨਾ ਮੈਂ ਆਸ਼ਰਮ 'ਚ ਆ ਰਹੀ ਹਾਂ ਤੇ ਦਿਲ ਖੁਸ਼ ਹੋ ਜਾਂਦਾ। ਅਗਰ ਤੁਸੀਂ ਛੱਡ ਜਾਓ, ਕੋਈ ਹੋ ਸਕਦਾ ਤੁਹਾਡੀ ਕੋਈ ਮਜਬੂਰੀ ਹੋਏ ਕਿ ਤੁਸੀਂ ਆਸ਼ਰਮ ਛੱਡ ਕੇ ਗਏ ਹੋ, ਲੇਕਿਨ ਸਿਰਫ ਇੱਕ ਗੁਜ਼ਾਰਿਸ਼ ਜ਼ਰੂਰ ਰਹਿੰਦੀ ਹੈ ਕਿ ਸਮੇਂ ਤਾਂ ਤੁਸੀਂ ਦੇ ਹੀ ਸਕਦੇ ਹੋ। ਬਾਕੀ ਤਾਂ ਇੱਥੇ ਬਹੁਤ ਵਧੀਆ ਟੇਕ ਕੇਅਰ ਕਰਦੇ ਨੇ, ਬਹੁਤ ਅੱਛਾ ਧਿਆਨ ਦੇ ਰਹੇ ਨੇ। ਮੈਮ, ਤੁਸੀਂ ਦੱਸੋ ਕਿੰਨੇ ਸਾਲ ਹੋ ਗਏ ਤੁਹਾਨੂੰ? ਸਤਿ ਸ਼੍ਰੀ ਅਕਾਲ ਮੈਮ, ਤੁਸੀਂ ਪਲੀਜ਼ ਆਪਣੇ ਆਪ ਨੂੰ ਇੰਟਰੋਡਿਊਸ ਕਰੋ ਤਾਂ ਤੁਸੀਂ ਕੌਣ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਸਿੱਧੂ ਹਾਂ ਜੀ, ਪਰ ਜਿਸ ਟਾਈਮ ਦੇ ਉੱਤੇ ਤੁਸੀਂ ਇੰਟਰਵਿਊ ਕਰ ਰਹੇ ਆ, ਉਸ ਟਾਈਮ ਤੇ ਮੈਨੂੰ ਇਹ ਲੱਗਦਾ ਵੀ ਮੈਂ ਇਹਨਾਂ ਸਾਰਿਆਂ ਦੀ ਮਾਂ ਤੇ ਇਹ ਸਾਰੀਆਂ ਮੇਰੀਆਂ ਮਾਵਾਂ ਜੀ।
ਹਾਂਜੀ, ਕਮਾਲ ਹੈ। ਕਾਫੀ ਜਣੇ ਤੁਹਾਡੇ ਆਪਣੇ ਆਪ ਮਤਲਬ ਉਮਰ 'ਚ ਕਾਫੀ ਵੱਡੇ ਹੋਣਗੇ ਤੁਹਾਡੇ ਤੋਂ, ਬਟ ਫਿਰ ਵੀ ਤੁਸੀਂ ਇਹਨਾਂ ਦੀ ਮਾਂ ਬਣ ਕੇ ਬੈਠੇ ਹੋਏ ਹੋ।
ਜੀ।
ਕੁਝ ਥੋੜਾ ਦੱਸੋ ਆਪਣੇ ਆਸ਼ਰਮ ਬਾਰੇ ਔਰ ਆਪਣੇ ਬਾਰੇ। ਤੁਸੀਂ ਸੱਚੀ ਬਹੁਤ ਵਧੀਆ ਕੰਮ ਕਰ ਰਹੇ ਹੋ ਸਮਾਜ ਦੇ ਲਈ।
ਐਕਚੁਅਲ ਦੇ ਵਿੱਚ ਮੈਨੂੰ ਨਾ ਮਤਲਬ ਬਹੁਤ ਵਧੀਆ, ਇਹਨੂੰ ਇੱਦਾਂ ਕਹਿ ਸਕਦੇ ਹੋ ਵੀ ਮੈਂ ਇਹਨਾਂ ਦੇ ਲਈ ਸਰਵ ਕਰ ਪਾ ਰਹੀ ਹਾਂ, ਇਹਨਾਂ ਦੀ ਦੇਖਭਾਲ ਕਰ ਪਾ ਰਹੀ ਹਾਂ। ਪਰ ਇੱਕ ਸੱਭਿਅਕ ਸਮਾਜ ਦੇ ਵਿੱਚ ਜਿਹੜਾ ਆਸ਼ਰਮ ਹੁੰਦਾ, ਉਹ ਇੱਕ ਬਹੁਤ ਚੰਗੀ ਗੱਲ ਨਹੀਂ ਹੈਗੀ।
ਹੂੰ, ਬਿਲਕੁਲ।
ਸਾਨੂੰ ਇਹਨਾਂ ਦੀ ਲੋੜ ਨਹੀਂ ਪੈਣੀ ਚਾਹੀਦੀ, ਪਰ ਚਲੋ ਕਹਿ ਸਕਦੇ ਹਾਂ ਵੀ ਕੁਛ ਕਮੀਆਂ ਦੀ ਵਜ੍ਹਾ ਕਰਕੇ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ।
ਹੂੰ ਹੂੰ
ਬਾਕੀ ਜਿੰਨਾ ਕੁ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਇਹਨਾਂ ਦੇ ਲਈ ਕਰ ਪਾ ਰਹੀ ਹਾਂ, ਉਹਦੇ 'ਚ ਮੈਂ ਆਪਣੇ ਆਪ ਨੂੰ ਬਹੁਤ ਬਲੈਸਡ ਫੀਲ ਕਰਦੀ ਹਾਂ। ਨੋ ਡਾਊਟ ਇਹਨਾਂ 'ਚ ਬਹੁਤ ਸਾਰੇ ਮੇਰੇ ਤੋਂ ਉਮਰ 'ਚ ਵੱਡੇ ਆ ਜਾਂ ਕਈਆਂ 'ਚ ਮੈਂ ਉਮਰ 'ਚ ਵੱ ਕਈ ਮੇਰੀਆਂ ਮਾਵਾਂ, ਕਈਆਂ ਦੀ ਮੈਂ ਮਾਂ ਜੀ।
ਕਮਾਲ ਹੈ। ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਪੁੱਛਣਾ ਚਾਹੂੰਗੀ ਮੈਮ, ਤੁਸੀਂ ਕੁਝ ਇਹੋ ਜਿਹਾ ਮੈਸੇਜ ਸਾਡੇ ਸੋਸ਼ਲ ਸੋਸ਼ਲ ਮੀਡੀਆ ਦੇ ਪਲੇਟਫਾਰਮ, because ਅੱਜ ਦੀ ਤਾਕਤ 'ਚ ਸੋਸ਼ਲ ਮੀਡੀਆ ਦੀ ਬਹੁਤ ਵੱਡੀ ਤਾਕਤ ਹੈ, ਤੇ ਸਾਡੇ ਚੈਨਲ the city headlines ਨੇ ਤੇ ਖਾਸ ਕਰ ਮੈਂ ਇੱਕ ਉਪਰਾਲਾ ਕੀਤਾ ਹੈ ਆਪਣੀ ਟੀਮ ਦੇ ਨਾਲ ਮਿਲ ਕੇ ਕਿ ਅਸੀਂ ਅਗਰ ਕੁਝ ਨਹੀਂ ਵੀ ਕਰ ਸਕਦੇ ਨਾ, ਇੰਨਾ ਕਰ ਲਈਏ ਕਿ ਅਸੀਂ ਇਸ ਆਸ਼ਰਮ 'ਚ ਜਾਂ ludhiana ਦੇ ਜਿੰਨੇ ਵੀ ਆਸ਼ਰਮ ਹੈ, ਹੋ ਸਕਦਾ ਅਸੀਂ punjab ਦੇ ਆਲ ਓਵਰ ਆਸ਼ਰਮ ਕਵਰ ਕਰੀਏ, ਕਿ ਅਗਰ ਕੁਝ ਨਹੀਂ ਵੀ ਕਰ ਸਕੀਏ ਤੇ ਸਭ ਤੋਂ ਜ਼ਿਆਦਾ ਸਿਰਫ ਆਪਣੇ ਜਿਹੜੇ ਬੰਦੇ ਆਪਣੇ ਮਾਪਿਓ ਨੂੰ ਛੱਡ ਕੇ ਗਏ ਨੇ ਆਸ਼ਰਮ 'ਚ, ਚਾਹੇ ਵਜ੍ਹਾ ਕੋਈ ਵੀ ਹੋ, ਉਹਨਾਂ ਦੇ ਨਾਲ ਜਾ ਕੇ ਟਾਈਮ ਸਪੈਂਡ ਕਰੀਏ। ਇਹ ਸਾਡੇ ਚੈਨਲ ਦੀ ਪਹਿਲ ਹੈ। ਤੁਹਾਨੂੰ ਕੀ ਕੁਝ ਕਹਿਣਾ ਚਾਹੋਗੇ ਤੁਸੀਂ?
ਪਹਿਲੀ ਗੱਲ ਤਾਂ ਜਿਹੜੀ ਤੁਹਾਡੀ ਪਹਿਲ ਆ ਬਹੁਤ ਅੱਛੀ ਆ, ਸ਼ਲਾਘਾ ਵਾਲੀ ਆ, ਚੰਗੀ ਗੱਲ ਆ। ਇਸ ਸਮਾਜ ਦੀ ਜਿਹੜੀ ਸੱਚਾਈ ਹੈ, ਇਹਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਉਣਾ ਚਾਹੀਦਾ।
ਬਾਕੀ ਜਿਹੜਾ ਮੈਸੇਜ ਹੈਗਾ ਉਹ ਇਹ ਹੀ ਹੈ ਜੀ, ਜੋ ਅਸੀਂ ਬੀਜਾਂਗੇ ਉਹੀ ਅਸੀਂ ਵੱਢਾਂਗੇ।
ਬਿਲਕੁਲ ਜੀ।
ਦੇਖੋ, ਜੇ ਅੱਜ ਤੁਸੀਂ ਇੱਕ ਗੱਲ ਕੀਤੀ ਹੈ ਵੀ ਤੁਸੀਂ ਆਪਣੇ ਮਾਂ-ਬਾਪ ਨੂੰ ਛੱਡ ਕੇ ਗਏ ਹੋ, ਵਜ੍ਹਾ ਕੋਈ ਵੀ ਹੋਵੇ, ਕੋਈ ਵਜ੍ਹਾ ਨਹੀਂ ਹੁੰਦੀ, ਠੀਕ ਹੈ।
ਹੂੰ ਕੋਈ ਵਜ੍ਹਾ ਨਹੀਂ।
ਜਦੋਂ ਅਸੀਂ ਆਪਣੇ ਬੱਚਿਆਂ ਨੂੰ ਪਾਲ ਸਕਦੇ ਹਾਂ ਤਾਂ ਅਸੀਂ ਆਪਣੇ ਮਾਂ-ਬਾਪ ਨੂੰ ਵੀ ਨਾਲ ਰੱਖ ਸਕਦੇ ਹਾਂ।
ਸਹੀ ਗੱਲ ਹੈ। ਬਿਲਕੁਲ ਬਿਲਕੁਲ।
ਜਿਨ੍ਹਾਂ ਦੀ ਬਦੌਲਤ ਅਸੀਂ ਹੈਗੇ ਹਾਂ, ਉਹ ਸਾਡੀ ਤਕਲੀਫ ਨਹੀਂ ਹੋ ਸਕਦੇ।
ਹੂੰ।
ਇਹ ਤਾਂ ਸਾਡੇ ਮਨ ਦੀ ਜਾਂ ਸਾਡੇ ਬਹਾਨੇ ਆ ਇੱਕ, ਠੀਕ ਹੈ।
ਹਾਂਜੀ, ਸਹੀ ਗੱਲ ਹੈ ਜੀ।
ਮਤਲਬ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਵਜ੍ਹਾ ਐਡੀ ਵੱਡੀ ਹੋ ਸਕਦੀ ਹੈ ਵੀ ਤੁਸੀਂ ਕੋਈ ਵੀ ਰੀਜ਼ਨ ਬਣਾ ਕੇ ਆਪਣੇ ਮਾਂ-ਬਾਪ ਨੂੰ ਆਸ਼ਰਮ ਦੇ ਵਿੱਚ ਛੱਡ ਦਿਓ।
ਹੂੰ।
ਔਰ ਦੂਸਰੀ ਗੱਲ ਉਹੀ ਜਿਹੜੀ ਮੈਂ ਪਹਿਲਾਂ ਕਹੀ ਹੈ ਬਈ ਜੋ ਬੀਜਣਾ ਉਹੀ ਅਸੀਂ ਵੱਢਣਾ, ਜੋ ਬੱਚਿਆਂ ਨੂੰ ਅਸੀਂ ਦੇ ਰਹੇ ਹਾਂ ਉਹੀ ਕੱਲ੍ਹ ਸਾਡੇ ਸਾਹਮਣੇ ਆਉਣਾ।
ਸਹੀ ਗੱਲ।
ਜੇ ਤੁਸੀਂ ਮੈਂਟਲੀ ਇੰਨੇ ਸਟਰੋਂਗ ਹੈਗੇ ਵੀ ਕੱਲ੍ਹ ਤੁਸੀਂ ਕਿਸੇ ਆਸ਼ਰਮ 'ਚ ਰਹਿ ਸਕੋ, ਤਾਂ ਫਿਰ ਅੱਜ ਮਾਂ-ਬਾਪ ਨੂੰ ਵੀ ਛੱਡ ਦਿਓ।
ਹੂੰ। ਬਿਲਕੁਲ ਸਹੀ ਗੱਲ ਹੈ। ਮੈਂ ਕਈ ਵਾਰੀ ਦੇਖਦੀ ਹਾਂ ਕਿ ਇੱਕ ਮਾਂ ਦੇ ਦੋ ਬੱਚੇ ਹੁੰਦੇ ਨੇ ਜਾਂ ਚਾਰ ਬੱਚੇ ਹੁੰਦੇ ਨੇ, ਮਾਂ ਉਹ ਚਾਰ ਬੱਚਿਆਂ ਨੂੰ ਜਾਂ ਦੋ ਬੱਚਿਆਂ ਨੂੰ ਪਾਲ ਸਕਦੀ ਹੈ, ਲੇਕਿਨ ਚਾਰ ਬੱਚੇ ਜਾਂ ਦੋ ਮਲ- ਬੱਚੇ ਮਿਲ ਕੇ ਇੱਕ ਮਾਂ ਨੂੰ ਨਹੀਂ ਪਾਲ ਸਕਦੇ। ਇਹ ਸੱਚਾਈ ਹੈ।
ਬਿਲਕੁਲ ਜੀ, ਜਦੋਂ ਸਾਡੇ ਮਾਂ-ਬਾਪ ਨੇ ਸਾਨੂੰ ਪਾਲਿਆ ਹੋਏਗਾ ਨਾ, ਉਹਨਾਂ ਕੋਲੇ ਉਦੋਂ ਉਨੀਆਂ ਸਹੂਲਤਾਂ ਵੀ ਨਹੀਂ ਹੋਣਗੀਆਂ, ਠੀਕ ਹੈ।
ਜੀ। ਨਹੀਂ ਹੋਣਗੀਆਂ, ਸਹੀ ਗੱਲ ਹੈ।
ਅੱਜ ਦੀ ਡੇਟ ਦੇ ਵਿੱਚ ਤਾਂ ਬਹੁਤ ਸਾਰੀਆਂ ਸਹੂਲਤਾਂ ਹੈਗੀਆਂ।
ਫੈਸਿਲਿਟੀਜ਼ ਬਹੁਤ ਨੇ।
ਔਰ ਦੂਸਰੀ ਗੱਲ, ਇੱਕੋ ਜਿਹੀ ਉਮਰ ਦੇ ਬੱਚਿਆਂ ਨੂੰ ਪਾਲਣਾ ਤਾਂ ਬਹੁਤ ਔਖਾ ਹੁੰਦਾ, ਠੀਕ ਹੈ।
ਬਹੁਤ ਔਖਾ ਹੈ।
ਮਾਂ-ਬਾਪ ਤਾਂ ਫਿਰ ਵੀ ਸ਼ਰਮ ਮੰਨਦੇ ਆ। ਅਸੀਂ ਨਾਲੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਉਹਨਾਂ ਨੂੰ ਸੰਭਾਲਣਾ ਕੀ ਹੈ, ਦੋ ਫੁਲਕੇ ਹੀ ਹੁੰਦੇ ਆ ਯਾਰ ਉਹਨਾਂ ਦੇ।
ਹਾਂ।
ਬਿਮਾਰੀ ਠਮਾਰੀ ਤਾਂ ਹਰ ਇਨਸਾਨ ਨੂੰ ਹੋ ਸਕਦੀ ਹੈ।
ਬਿਲਕੁਲ ਬਿਲਕੁਲ।
ਜਦੋਂ ਸਾਡਾ ਆਪਣਾ ਬੱਚਾ ਬਿਮਾਰ ਹੁੰਦਾ ਸੀ, ਕੀ ਅਸੀਂ ਉਹਦੀ ਦੇਖਭਾਲ ਨਹੀਂ ਕਰਦੇ?
ਬਿਲਕੁਲ ਬਿਲਕੁਲ, ਬਲਕਿ ਬੱਚੇ ਜ਼ਿਆਦਾ ਬਿਮਾਰ ਹੁੰਦੇ ਨੇ ਤੇ ਮਾਪਿਓ ਲੱਗ ਕੇ ਉਹਨਾਂ ਦੀ ਸੇਵਾ ਕਰਦੇ ਨੇ।
ਬਿਲਕੁਲ। ਇੱਕ ਇੱਕ ਗੱਲ ਸੋਚੋ, ਤੁਹਾਡਾ ਬੱਚਾ ਦੋ ਸਾਲ ਦਾ, ਪੰਜ ਸਾਲ ਦਾ, ਪੰਦਰਾਂ ਸਾਲ ਦਾ, ਤੁਹਾਨੂੰ ਉਹਦੇ ਨਾਲ ਇੰਨਾ ਲਗਾਅ, ਤੇ ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਨਾਲ ਕਿੰਨਾ ਲਗਾਅ ਹੋਏਗਾ?
ਜੀ। ਕਿੰਨੇ ਸਾਲਾਂ ਦਾ ਲਗਾਵ ਹੋਏਗਾ, ਉਹਨਾਂ ਨੇ ਕਿੰਨੇ ਸੁਪਨੇ ਤੁਹਾਡੇ ਥਰੂ ਦੇਖੇ ਹੋਣੇ। ਕਈ ਕਈ ਵਾਰੀ ਮੈਂ ਦੇਖਿਆ ਮਾਪਿਓ ਹਮੇਸ਼ਾ ਇਹ ਕਹਿੰਦੇ ਨੇ ਕਿ ਮੈਂ ਪੜ੍ਹਿਆ ਲਿਖਿਆ ਨਹੀਂ ਹੈ, ਪਰ ਮੇਰੇ ਬੱਚੇ ਪੜ੍ਹ ਜਾਣ। ਮੈਂ ਇਹ ਕੰਮ ਨਹੀਂ ਕੀਤਾ, ਮੈਂ ਪੁਲਿਸ ਅਫਸਰ ਨਹੀਂ ਬਣ ਪਾਇਆ, ਮੇਰੇ ਬੱਚੇ ਬਣ ਜਾਣ। ਮੈਂ ਡਾਕਟਰ ਨਹੀਂ ਬਣ ਪਾਇਆ, ਮੈਂ ਖੁਦ ਆਪਣੇ ਇੰਨਾ ਵਧੀਆ ਆਪਣੀ ਜ਼ਿੰਦਗੀ 'ਚ ਨਹੀਂ ਕਰ ਪਾਇਆ, ਪਰ ਮੈਂ ਮੇਰੇ ਬੱਚੇ ਨੂੰ ਇੱਕ ਅੱਛੇ ਮੁਕਾਮ ਤੇ ਦੇਖਣਾ ਚਾਹੁੰਦਾ।
ਮੈਂ ਇੱਕ ਗੱਲ ਹਮੇਸ਼ਾ ਸੋਚਦੀ ਹਾਂ, ਅੱਜ ਦੀ ਡੇਟ ਦੇ ਵਿੱਚ ਜਿਹੜੀ ਜਨਰੇਸ਼ਨ ਹੈਗੀ ਆ, ਉਹ ਦੋਨਾਂ ਚੀਜ਼ਾਂ ਨੂੰ ਬੜੇ ਪੈਰਲਲ ਲੈ ਜਾਂਦੀ ਆ, ਆਪਣੇ ਕਰੀਅਰ ਨੂੰ ਵੀ ਔਰ ਆਪਣੀ ਫੈਮਿਲੀ ਨੂੰ ਵੀ। ਪਰ ਜਦੋਂ ਅਸੀਂ ਬੱਚੇ ਸੀਗੇ, ਸਾਡੇ ਮਾਂ-ਬਾਪ ਨਹੀਂ ਸੀ ਕਰ ਪਾ ਰਹੇ, ਉਹਨਾਂ ਨੂੰ ਇੱਕ ਚੀਜ਼ ਸੈਕਰੀਫਾਈਸ ਕਰਨੀ ਪੈਂਦੀ ਸੀ, ਖਾਸ ਕਰਕੇ ਸਾਡੀਆਂ ਮਾਵਾਂ ਨੂੰ।
ਜੀ।
ਉਹ ਆਪਣੇ ਕਰੀਅਰ ਨੂੰ ਤਿਆਗਦੀਆਂ ਸੀ, ਆਪਣੇ ਸੁਪਨਿਆਂ ਨੂੰ ਤਿਆਗਦੀਆਂ ਸੀ, ਸਾਡੀ ਪਰਵਰਿਸ਼ ਕਰਦੀਆਂ ਸੀ।
ਮਾਵਾਂ ਨੂੰ। ਸਹੀ ਗੱਲ। ਬਿਲਕੁਲ।
ਤਾਂ ਉਹਨਾਂ ਚੀਜ਼ਾਂ ਦੀ ਕਦਰ ਹੋਣੀ ਚਾਹੀਦੀ ਹੈ ਸਾਨੂੰ, ਠੀਕ ਹੈ ਨਾ।
ਹੋਣੀ ਚਾਹੀਦੀ, ਹਾਂ।
ਬਾਕੀ ਤਾਂ ਫਿਰ ਦੁਨੀਆ ਦੇ ਰੰਗ ਤੁਹਾਡੇ ਸਾਹਮਣੇ ਹੀ ਹੈ ਜੀ।
ਬਿਲਕੁਲ ਬਿਲਕੁਲ। ਕੋਈ ਮੈਸੇਜ ਤੁਸੀਂ ਸਾਡੇ ਚੈਨਲ ਜ਼ਰੀਏ, the city headline ਜ਼ਰੀਏ ਯੂਥ ਨੂੰ ਦੇਣਾ ਚਾਹੋਗੇ, ਪਹਿਲਾ ਮੈਸੇਜ?
ਦੇਖੋ, ਇਹ ਹਿੰਦੁਸਤਾਨ ਦੀ ਧਰਤੀ ਆ, ਹਮੇਸ਼ਾ ਇੱਥੇ ਭਗਤੀ ਹੁੰਦੀ ਆ, ਕੁਰਬਾਨੀਆਂ ਹੁੰਦੀਆਂ, ਬਹੁਤ ਕੁਝ ਹੁੰਦਾ।
ਜੀ।
ਤਾਂ ਮੈਨੂੰ ਲੱਗਦਾ ਸਾਡੇ ਲਈ ਬੜੀ ਸ਼ਰਮ ਦੀ ਗੱਲ ਆ ਵੀ ਜੇ ਅਸੀਂ ਆਪਣੀਆਂ ਮਾਵਾਂ ਨੂੰ ਨਹੀਂ ਸੰਭਾਲ ਸਕਦੇ, ਠੀਕ ਹੈ। ਇਹ
ਤੁਸੀਂ ਕਦੀ ਚਾਹੋਗੇ ਕਿ ਆਸ਼ਰਮ 'ਚ ਕਦੀ ਕੋਈ ਵੀ ਮਾਂ ਨਾ ਆਏ?
ਬਿਲਕੁਲ ਜੀ, ਮੈਂ ਨਹੀਂ ਚਾਹੁੰਦੀ ਵੀ ਇੱਕ ਸੱਭਿਅਕ ਸਮਾਜ ਦੇ ਮੱਥੇ ਦੇ ਉੱਤੇ ਕਲੰਕ ਹੋਵੇ, ਠੀਕ ਹੈ।
ਹੂੰ।
ਹਾਂ, ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਵਿਚਾਰੀਆਂ ਦਾ, ਰਾਈਟ ਆ, ਉਹ ਇੱਕ ਗੱਲ ਵੱਖਰੀ ਹੈਗੀ ਹੈ, ਪਰ ਜਿਨ੍ਹਾਂ ਦੇ ਬੱਚੇ ਹੈਗੇ ਆ।
ਉਹ ਗੱਲ ਵੱਖਰੀ ਹੈ। ਹਾਂ।
ਹੁਣ ਮੈਂ ਤੁਹਾਡੇ ਨਾਲ ਇੱਕ ਲੇਟੈਸਟ ਇਨਸੀਡੈਂਟ ਸ਼ੇਅਰ ਕਰਨਾ ਚਾਹੁੰਦੀ ਹਾਂ।
ਜੀ।
ਕੱਲ੍ਹ ਅਸੀਂ ਇੱਕ ਮਾਤਾ ਜੀ ਨੂੰ ਆਸ਼ਰਮ 'ਚ ਲੈ ਕੇ ਆਂਦਾ, ਰਾਈਟ।
ਜੀ।
ਮਤਲਬ ਇਹ ਨਵੇਂ ਜ਼ਮਾਨੇ ਦੀ ਇੰਟਰਨੈਟ ਦੀ ਦੁਨੀਆ ਦੇ ਵਾਸੀ ਹੋਣ ਦਾ ਨਤੀਜਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ।
ਉਹ ਮਾਤਾ ਜੀ ਆਸ਼ਰਮ 'ਚ ਕਿਉਂ ਆ? ਕਿਉਂਕਿ ਉਹਨਾਂ ਦੀ ਬੇਟੀ ਨੂੰ ਪਬਜੀ ਖੇਡਣ ਦੀ ਆਦਤ ਹੈ ਔਰ ਉਹ ਰਾਤ ਨੂੰ ਦੋ ਵਜੇ ਤੱਕ, ਤਿੰਨ ਵਜੇ ਤੱਕ ਪਬਜੀ ਖੇਡਦੀ ਹੈ।
ਗੇਮ ਖੇਡਣ ਦੀ ਆਦਤ ਹੈ।
ਜੀ ਹਾਂਜੀ, ਔਰ ਗਾਲਾਂ ਕੱਢਦੀ ਹੈ ਉੱਚੀ ਉੱਚੀ। ਉਹਦੀ ਵਜ੍ਹਾ ਕਰਕੇ ਉਹਦੀ ਆਪਣੀ ਫੈਮਿਲੀ ਵੀ ਉਹਦੇ ਤੋਂ ਡਿਸਟਰਬ ਆ, ਉਹਦੇ ਬੱਚੇ ਉਹਦੇ ਹਸਬੈਂਡ ਅਲੱਗ ਰਹਿ ਰਹੇ ਆ, ਉਹ ਆਪਣੀ ਫੈਮਿਲੀ ਤੋਂ ਅਲੱਗ ਰਹਿ ਰਹੀ ਹੈ।
ਉਹ ludhiana ਦੇ ਹੀ ਨੇ?
ਬਿਲਕੁਲ ਜੀ, ludhiana ਦੇ ਹੈਬੋਵਾਲ ਦੀ ਹੈ। ਔਰ ਉਹਨੇ ਆਪਣੀ ਫੈਮਿਲੀ ਨੂੰ ਕਿਹਾ ਵੀ ਮੈਂ ਤੁਹਾਨੂੰ ਛੱਡ ਸਕਦੀ ਹਾਂ, ਗੇਮ ਨਹੀਂ ਛੱਡ ਸਕਦੀ। ਇੱਕ ਛੋਟਾ ਜਿਹਾ ਪੈਟ ਰੱਖਿਆ ਹੋਇਆ, ਉਹਦੇ ਨਾਲ ਉਹ ਰਹਿੰਦੀ ਹੈ। ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਉਹਨੇ ਆਪਣੀ ਪੰਦਰਾਂ ਸਾਲ ਦੀ ਬੇਟੀ ਨੂੰ ਛੱਡ ਦਿੱਤਾ, ਠੀਕ ਹੈ? ਜਿਹਨੇ ਪੰਦਰਾਂ ਸਾਲ ਦੀ ਬੇਟੀ ਨੂੰ ਛੱਡ ਦਿੱਤਾ ਤੇ ਮੈਂ ਉਹਦੇ ਤੋਂ ਕਿੱਦਾਂ ਉਮੀਦ ਕਰਾਂ ਵੀ ਉਹ ਆਪਣੀ ਮਾਂ ਨੂੰ ਸੰਭਾਲੇਗੀ?
ਸਹੀ ਗੱਲ ਹੈ ਜੀ,
ਠੀਕ ਹੈ, ਉਹ ਕਹਿੰਦੀ ਜੀ ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ। ਹੁਣ ਤੁਸੀਂ ਖੁਦ ਸੋਚੋ ਵੀ ਅਸੀਂ ਜਾ ਕਿੱਧਰ ਨੂੰ ਰਹੇ ਹਾਂ, ਕੀ ਸਾਡਾ ਕੱਲ੍ਹ ਹੋਏਗਾ?
ਸਹੀ ਗੱਲ ਹੈ ਜੀ। ਸਾਡਾ ਕਲਚਰ ਕਿੱਥੇ ਨਾ ਕਿੱਥੇ ਖਤਮ ਹੁੰਦਾ ਜਾਂਦਾ ਹੈ। ਸਾਡੀ ਪਿਆਰ, ਸਾਡਾ ਲੋਕਾਂ ਦੇ ਨਾਲ ਸਨੇਹ, ਮੋਹ ਸਾਰਾ ਕੁਝ ਖਤਮ ਹੁੰਦਾ ਜਾ ਰਿਹਾ। ਮੋਹ ਖਤਮ ਹੁੰਦਾ ਜਾ ਰਿਹਾ ਤੇ ਮਾਇਆ ਵੱਲ ਟੁਰੀ ਜਾਂਦੇ ਆ।
ਬਿਲਕੁਲ ਜੀ, ਅਸੀਂ ਇੱਕ ਨਕਲੀ ਦੁਨੀਆ ਸਿਰਜ ਰਹੇ ਹਾਂ, ਮਤਲਬ ਜਿੱਥੇ ਸਾਨੂੰ ਸਮਝ ਹੀ ਨਹੀਂ ਆ ਰਹੀ ਵੀ ਅਸਲੀਅਤ ਹੈ ਕੀ ਆ, ਕੱਲ੍ਹ ਸਾਡੇ ਨਾਲ ਕੀ ਹੋਏਗਾ।
ਹਾਂ ਹਾਂ
ਸ਼ੁਕਰ ਆ ਅੱਜ ਦੀ ਡੇਟ ਦੇ ਵਿੱਚ ਕੁਛ ਲੋਕ ਹੈਗੇ ਆ, ਚਾਹੇ ਮੈਂ ਛੋਟਾ ਜਿਹਾ ਇੱਕ ਹਿੱਸਾ ਨਿਭਾ ਰਹੀ ਹਾਂ, ਮੇਰੇ ਵਰਗੇ ਹੋਰ ਬੜੇ ਸਾਰੇ ਲੋਕ ਆ, ਇਹਨਾਂ ਮਾਵਾਂ ਨੂੰ ਆਸ਼ਰਮ ਮਿਲ ਰਹੇ ਆ, ਰਾਈਟ?
ਹੂੰ ਬਿਲਕੁਲ ਜੀ,
ਹੋ ਸਕਦਾ ਕੱਲ੍ਹ ਨੂੰ ਸਾਨੂੰ ਤੁਹਾਨੂੰ ਨਾ ਮਿਲਣ, ਠੀਕ ਹੈ ਨਾ?
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ। ਤੇ ਇਹ ਤਾਂ ਸੀਗਾ ਮੈਸੇਜ ਅੱਜ ਦੀ ਯੁਵਾ ਪੀੜ੍ਹੀ ਲਈ। ਹੁਣ ਕੁਝ ਬਜ਼ੁਰਗਾਂ ਲਈ ਵੀ ਮੈਸੇਜ ਦੇ ਦਿਓ, ਕਿਉਂਕਿ ਮੈਂ ਦੇਖਿਆ ਤੁਹਾਡੇ ਨਾਲ ਗੱਲ ਕਰਦੇ ਹੋਏ ਆਫ ਕੈਮਰਾ ਤੁਸੀਂ ਬੜੀ ਪ੍ਰੈਕਟੀਕਲ ਗੱਲਾਂ ਕਰਦੇ ਹੋ। ਦੇਖਣ ਤੋਂ ਜ਼ਰੂਰ ਤੁਸੀਂ ਕਠੋਰ ਦਿਖਦੇ ਹੋਣਗੇ, ਥੋੜੀ ਸਟ੍ਰਿਕਟ ਦਿਖਦੇ ਹੋਣਗੇ, ਬੜੇ ਸਟ੍ਰਿਕਟ ਜੈਨੂਇਨਲੀ ਨਹੀਂ ਹੈ ਕਿ ਬੜੇ ਹੀ ਪਿਆਰੇ ਨੇ, ਦਿਲੋਂ ਬੜੇ ਹੀ ਅੱਛੇ ਨੇ, ਬਹੁਤ ਅੱਛੀਆਂ ਗੱਲਾਂ ਕਰਦੇ ਨੇ। ਬਜ਼ੁਰਗਾਂ ਲਈ ਜਿਹੜੇ ਵੱਡੇ ਹੋ ਜਾਂਦੇ ਨੇ ਤੇ ਲੱਗਦਾ ਕਿ ਹਾਂ ਵੀ ਉਹਨਾਂ ਦੇ ਲਈ ਵੀ ਕੋਈ ਮੈਸੇਜ ਹੈ?
ਮੈਂ ਦੇਖੋ ਹੁਣ ਤੱਕ ਦਾ ਜਿਹੜਾ ਜ਼ਿੰਦਗੀ ਦਾ ਤਜਰਬਾ ਨਾ, ਉਹਦੇ 'ਚ ਇੱਕ ਚੀਜ਼ ਸਿੱਖੀ ਆ, ਜਿਹੜੇ ਬਜ਼ੁਰਗ ਆਪਣੇ ਆਪ ਨੂੰ ਜ਼ਿਆਦਾ ਡਿਪੈਂਡੈਂਟ ਨਹੀਂ ਕਰਦੇ ਆਪਣੇ ਬੱਚਿਆਂ 'ਤੇ, ਖੁਦ ਮਤਲਬ ਸਟਰੋਂਗ ਰਹਿੰਦੇ ਆ, ਉਹਨਾਂ ਦੀ ਜ਼ਿੰਦਗੀ ਬੜੀ ਵਧੀਆ ਰਹਿੰਦੀ ਹੈ।
ਜੀ। ਹੂੰ ਹੂੰ ਹੂੰ
ਤਾਂ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਸਾਡੇ ਬਜ਼ੁਰਗਾਂ ਨੂੰ, ਆਪਣੇ ਆਪ ਨੂੰ ਇੰਨਾ ਡਿਪੈਂਡੈਂਟ ਨਾ ਕਰੋ, ਇੰਨੇ ਕਮਜ਼ੋਰ ਨਾ ਬਣਾਓ ਵੀ ਤੁਹਾਡੀ ਔਲਾਦ ਤੁਹਾਡੇ ਨਾਲ ਉੱਦਾਂ ਦਾ ਬਿਹੇਵ ਕਰੇ।
ਹੂੰ
ਕੋਈ ਵੀ ਸਾਡੇ ਨਾਲ ਮਾੜਾ ਬਿਹੇਵ ਉਦੋਂ ਕਰਦਾ ਜਦੋਂ ਅਸੀਂ ਉਹਨੂੰ ਇਜਾਜ਼ਤ ਦਿੰਦੇ ਹਾਂ, ਰਾਈਟ?
ਹੂੰ ਹੂੰ
ਨਾ ਉਹ ਹਾਲਾਤ ਬਣਨ, ਨਾ ਉਹ ਐਡੇ ਜੋਗੇ ਹੋਣ। ਅਗਰ ਮੰਨ ਲਓ ਤੁਹਾਡੇ ਕਿਸੇ ਵੀ ਵਜ੍ਹਾ ਕਰਕੇ ਤੁਹਾਡੇ ਬੱਚੇ ਤੁਹਾਨੂੰ ਇਗਨੋਰ ਕਰਦੇ ਆ, ਤਾਂ ਤੁਸੀਂ ਅਲੱਗ ਹੋ ਜਾਓ, ਆਪਣੀ ਸੈਲਫ ਰਿਸਪੈਕਟ ਤਾਂ ਬਰਕਰਾਰ ਰੱਖੋ ਨਾ, ਠੀਕ ਹੈ?
ਬਲ ਬਰਕਰਾਰ।
ਤੁਹਾਡੀ ਬਦੌਲਤ ਉਹ ਆ, ਉਹਨਾਂ ਦੀ ਬਦੌਲਤ ਤੁਸੀਂ ਨਹੀਂ ਹੈਗੇ, ਠੀਕ ਹੈ?
ਹੂੰ ਤੁਸੀਂ ਨਹੀਂ ਹੋ, ਸਹੀ ਗੱਲ ਹੈ।
ਤੇ ਇੰਨਾ ਮਤਲਬ ਆਪਣੇ ਆਪ ਨੂੰ ਕਮਜ਼ੋਰ ਨਾ ਬਣਾਓ, ਆਪਣੇ ਆਪ 'ਚ ਥੋੜ੍ਹਾ ਜਿਹਾ ਤਾਂ ਦਮ ਰੱਖੋ।
ਹਾਂਜੀ। ਹੂੰ ਬਿਲਕੁਲ।
ਤੁਹਾਡੀ ਪ੍ਰਾਪਰਟੀ ਦੇ ਉੱਤੇ ਉਹ ਕਾਬਜ਼ ਹੋ ਰਹੇ ਆ, ਰਾਈਟ?
ਹਾਂਜੀ। ਹਾਂ
ਇਹਨਾਂ ਚੀਜ਼ਾਂ ਨੂੰ ਸਮਝੋ। ਇਹੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਆਪਾਂ ਦੇਖਦੇ ਆਏ ਹਾਂ, ਮਤਲਬ ਉਹਨਾਂ ਦੇ ਬਜ਼ੁਰਗਾਂ ਨੇ ਵੀ ਇੱਦਾਂ ਹੀ ਕੀਤਾ ਹੋਣਾ।
ਹਾਂ
ਅੱਜ ਦੀ ਡੇਟ ਦੇ ਵਿੱਚ ਬੱਚੇ ਸੁਬਾਹ ਸ਼ਾਮ ਤੁਹਾਨੂੰ ਦਸ ਮਿੰਟ ਦੇ ਦੇਣ, ਮੈਨੂੰ ਲੱਗਦਾ ਇੰਨਾ ਹੀ ਬਹੁਤ ਹੈ, ਇਸ ਤੋਂ ਜ਼ਿਆਦਾ ਉਮੀਦ ਵੀ ਨਹੀਂ ਰੱਖਣੀ ਚਾਹੀਦੀ ਜੀ।
ਬਹੁਤ ਹੈ। ਹਾਂ, ਸਹੀ ਗੱਲ ਹੈ ਜੀ। ਤੇ ਕਈ ਵਾਰੀ ਨਾ ਮੈਂ ਦੇਖਿਆ ਕਿ ਜਿਵੇਂ ਹੀ ਪ੍ਰਾਪਰਟੀ ਬੱਚਿਆਂ ਦੇ ਨਾਮ ਹੋ ਜਾਂਦੀ ਹੈ, ਉਹ ਸਿੱਧਾ ਹੋ ਜਾਂਦਾ ਕਿ ਹਾਂਜੀ ਹੁਣ ਇਹ ਕਮਰਾ ਖਾਲੀ ਕਰ ਦਿਓ। ਕਿ ਇਹ ਸਹੀ ਹੈ?
ਮੈਡਮ, ਮੈਨੂੰ ਲੱਗਦਾ ਇਹ ਨਾ ਤੁਹਾਡੇ ਮੋਰਲ ਵੈਲਿਊਜ਼ ਦੇ ਉੱਤੇ ਵੀ ਡਿਪੈਂਡ ਕਰਦਾ।
ਜੀ।
ਗੱਲ ਉੱਥੇ ਹੀ ਆਉਂਦੀ ਹੈ ਵੀ ਤੁਸੀਂ ਬੀਜਿਆ ਕੀ ਹੈ, ਠੀਕ ਹੈ?
ਹਾਂ।
ਜੇ ਪੇਰੈਂਟਸ ਨੇ ਵੀ ਆਪਣੇ ਬੱਚਿਆਂ ਨੂੰ ਉਹੀ ਦੁਨਿਆਵੀ ਚੀਜ਼ਾਂ ਸਿਖਾਈਆਂ, ਬਿਜ਼ਨਸ, ਪੈਸੇ ਕਮਾਉਣਾ, ਜੇ ਰਿਸ਼ਤਿਆਂ ਦੇ ਵਿੱਚ ਨਿੱਘ ਰੱਖਣਾ ਨਹੀਂ ਸਿਖਾਇਆ, ਤੇ ਉਹ ਕਿਤੇ ਨਾ ਕਿਤੇ ਤਾਂ ਆ ਕੇ ਸਾਨੂੰ ਵੀ ਪੇਸ਼ ਆਏਗਾ ਨਾ, ਠੀਕ ਹੈ?
ਹੂੰ
ਔਰ ਤੁਸੀਂ ਦੇਖਦੇ ਹੋ ਆਲੇ ਦੁਆਲੇ ਜਿੱਥੇ ਫੈਮਿਲੀ ਵੈਲਿਊਜ਼ ਹੈਗੀਆਂ, ਉੱਥੇ ਇੱਦਾਂ ਦੀ ਦਿੱਕਤ ਨਹੀਂ ਹੈ।
ਹੂੰ ਬਿਲਕੁਲ ਬਿਲਕੁਲ।
ਬੱਚੇ ਬੇਸ਼ੱਕ ਉਹਨਾਂ ਕੋਲ ਇੱਕ ਰੋਟੀ, ਉਹ ਅੱਧੀ ਖੁਦ ਖਾਂਦੇ, ਅੱਧੇ ਬੱਚੇ ਨੂੰ ਖਵਾਉਂਦੇ। ਇਹ ਦੁਨੀਆ ਦੇ ਰੰਗ ਹੈ, ਸਭ ਕੁਛ ਹੈ, ਬਿਲਕੁਲ ਬਹੁਤ ਕੁਛ ਹੈ ਇੰਪੋਰਟੈਂਟ ਹੈ।
ਵੈਲਿਊਜ਼ ਬੜੀ ਇੰਪੋਰਟੈਂਟ ਨੇ। ਹੂੰ ਮੈਮ, ਹੁਣ ਜਿਹੜਾ ਤੁਸੀਂ ਆਪਾਂ ਗੱਲ ਕੀਤੀ ਹੈ, ਕੋਈ ਇਹੋ ਜਿਹਾ ਕੇਸ ਜਿਹੜੇ ਅੱਜਕੱਲ ਜ਼ਿਆਦਾ ਆ ਰਹੇ ਹੋਣ ਆਪਣੇ ਆਸ਼ਰਮ ਦੇ ਅੰਦਰ?
ਕੇਸ ਮੈਮ ਸਾਰੇ ਤਰ੍ਹਾਂ ਦੇ ਆਉਂਦੇ ਆ, ਬਹੁਤ ਸਾਰੇ ਕੇਸ ਇੱਦਾਂ ਦੇ ਆਉਂਦੇ ਆ, ਜਿੱਦਾਂ ਕਿਸੇ ਗਲੀ ਮੁਹੱਲੇ 'ਚ ਕਾਲ ਆਈ ਵੀ ਸਾਡੀ ਗਲੀ ਦੇ ਵਿੱਚ ਕੋਈ ਮਾਤਾ ਜੀ ਆ ਜਾਂ ਪਿਤਾ ਜੀ ਆ, ਉਹਨਾਂ ਦੇ ਬੱਚੇ ਹੈਗੇ ਆ ਪਰ ਉਹਨਾਂ ਦੀ ਕੇਅਰ ਨਹੀਂ ਕਰਦੇ, ਬੜੀ ਦੁਰਦਸ਼ਾ ਅਤੇ ਸਾਡੇ ਤੋਂ ਦੇਖੇ ਨਹੀਂ ਜਾਂਦੇ, ਪਲੀਜ਼ ਤੁਸੀਂ ਉਹਨਾਂ ਨੂੰ ਲੈ ਜਾਓ।
ਹੂੰ
ਇਹ ਔਰ ਅੱਜ ਕੱਲ੍ਹ ਜਿਹੜੀ ਹੈਰਾਨੀ ਵਾਲੀ ਗੱਲ ਹੈ, ਇੱਕ ਹੋਰ ਨਵੀਂ ਤਰ੍ਹਾਂ ਦੇ ਕੇਸ ਆ ਰਹੇ ਆ। ਅੱਜ ਕੱਲ੍ਹ ਜਿਹੜੀ ਯੰਗ ਜਨਰੇਸ਼ਨ ਹੈ ਨਾ, ਟੈਨ ਪਲੱਸ ਟੂ ਕਰਕੇ ਜਿਹੜੇ ਕੈਨੇਡਾ ਗਏ ਆ, ਰਾਈਟ, ਉਹ ਬੱਚੇ ਜਦੋਂ ਉੱਥੇ ਚਲੇ ਜਾਂਦੇ ਆ, ਸਾਲ ਡੇਢ ਸਾਲ ਹੁੰਦਾ, ਫਿਰ ਉਹਦੇ ਤੋਂ ਬਾਅਦ ਉਹ ਆਪਣੇ ਪੇਰੈਂਟਸ ਨੂੰ ਬੁਲਾਉਂਦੇ ਆ, ਹੈ ਨਾ, ਵਿਜ਼ਟਰ ਵੀਜ਼ੇ 'ਤੇ।
ਜੀ, ਹਾਂਜੀ, ਕੈਨੇਡਾ ਦਾ ਰੁਖ ਕਰ ਲੈਂਦੇ ਨੇ। ਹਾਂ, ਹਾਂਜੀ, ਬਿਲਕੁਲ ਬਿਲਕੁਲ।
ਜਦੋਂ ਵਿਜ਼ਟਰ ਵੀਜ਼ੇ 'ਤੇ ਬੁਲਾਉਂਦੇ, ਪੇਰੈਂਟਸ ਨੇ ਪਰਮਾਨੈਂਟ ਤਾਂ ਜਾਣਾ ਨਹੀਂ ਹੁੰਦਾ ਫਿਲਹਾਲ ਹਲੇ, ਤਾਂ ਉਹਨਾਂ ਦੀ ਬੱਚਿਆਂ ਦੀ ਕੋਈ ਦਾਦੀ ਜਾਂ ਦਾਦਾ ਜੀ ਇੱਥੇ ਇੰਡੀਆ 'ਚ ਹੁੰਦੇ ਆ, ਉੱਦਾਂ ਦੇ ਪੇਰੈਂਟਸ ਦੇ ਵੀ ਅੱਜ ਕੱਲ੍ਹ ਬੜੇ ਫੋਨ ਆਉਂਦੇ ਜੀ, ਅਸੀਂ ਚਾਰ ਮਹੀਨੇ ਲਈ, ਪੰਜ ਮਹੀਨੇ ਲਈ, ਤਿੰਨ ਮਹੀਨੇ ਲਈ ਜਾਣਾ, ਸਾਡਾ ਬੇਟਾ ਸਾਨੂੰ ਬੁਲਾ ਰਿਹਾ ਅਤੇ ਪਰ ਉਹਦੇ ਦਾਦੀ ਦਾਦਾ ਇੱਥੇ ਇਕੱਲੇ ਆ ਅਤੇ ਅਸੀਂ ਤੁਹਾਨੂੰ ਕੁਛ ਪੇ ਕਰ ਦਾਂਗੇ, ਪਲੀਜ਼ ਉਹਨਾਂ ਨੂੰ ਰੱਖ ਲਓ।
ਜਾਣਾ ਨਹੀਂ, ਹਾਂਜੀ। ਹੂੰ ਹੂੰ ਓ, ਇਹ ਵੀ ਨਵੀਂ ਡਿਮਾਂਡ ਆ ਗਈ।
ਠੀਕ ਹੈ, ਅਤੇ ਮੈਨੂੰ ਇਹ ਲੱਗਦਾ, ਹਾਂਜੀ, ਔਰ ਮੈਨੂੰ ਇਹ ਲੱਗ ਔਰ ਉਹ ਬੜੇ ਹੱਕ ਨਾਲ ਕਹਿੰਦੇ ਆ ਅਸੀਂ ਪੇ ਕਰ ਦਿਆਂਗੇ ਜੀ ਵੀ ਤੁਸੀਂ, ਅਤੇ ਮੈਂ ਉਹਨਾਂ ਨੂੰ ਕਹਿੰਦੀ ਤੁਸੀਂ ਕੈਨੇਡਾ ਜਾਣਾ ਆਪਣੇ ਬੱਚੇ ਕੋਲੇ, ਠੀਕ ਹੈ, ਇਹਨਾਂ ਨੂੰ ਕਿਸੇ ਰਿਸ਼ਤੇਦਾਰੀ 'ਚ ਛੱਡ ਦਿਓ ਜਾਂ ਇਹਨਾਂ ਲਈ ਕੋਈ ਕੇਅਰ ਟੇਕਰ ਰੱਖ ਦਿਓ, ਕਿਸ ਤੋਂ ਹੈਲਪ, ਮਤਲਬ ਤੁਹਾਡੇ ਬੱਚੇ ਕੱਲ੍ਹ ਤੁਹਾਨੂੰ ਆਸ਼ਰਮ 'ਚ ਭੇਜਣਗੇ, ਕਿੱਦਾਂ ਦਾ ਫੀਲ ਹੋਏਗਾ?
ਹਾਂ ਹਾਂਜੀ, ਹਾਂ ਜੀ। ਹੂੰ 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 ਹੂੰ
ਮੈਨੂੰ ਨਹੀਂ ਲੱਗਦਾ ਵੀ ਅੱਜ ਕੱਲ੍ਹ ਕੋਈ ਵੀ ਬੰਦਾ ਸੋਚ ਕੇ ਗੱਲ ਕਰਦਾ ਵੀ ਇਹਦਾ ਹਸ਼ਰ ਕੀ ਹੋਏਗਾ।
ਸੋਚ ਕੇ ਗੱਲ ਕਰਦਾ।
ਜਾਂ
ਹੂੰ ਹੂੰ ਮੈਮ, ਜਿਵੇਂ ਤੁਸੀਂ ਗੱਲ ਕੀਤੀ ਕਿ ਤੁਸੀਂ ਯੂਥ ਨੂੰ ਵੀ ਇਨਸਪਾਇਰ ਕਰਤਾ, ਤੁਸੀਂ ਵੱਡਿਆਂ ਬਜ਼ੁਰਗਾਂ ਲਈ ਵੀ ਇਨਸਪਾਇਰ ਕਰਤਾ, ਕੁਝ ਇਹੋ ਜਿਹਾ ਕਿੱਸਾ ਜੋ ਅੱਜ ਤੱਕ ਤੁਹਾਡੇ ਆਸ਼ਰਮ 'ਚ ਹੋਇਆ ਹੋਵੇ, ਜਿਹੜੇ ਜੇ- ਜੋ ਜੋ ਕਿੱਸਾ ਤੁਹਾਡੇ ਦਿਲ ਦਿਲ 'ਚ ਛਾਪ ਛੱਡ ਗਿਆ ਹੋ ਕਿ ਉਹ ਦਿਲ ਦਹਿਲਾਣੇ ਵਾਲਾ ਕਿੱਸਾ ਸੀਗਾ, ਕੋਈ ਹੋਇਆ ਹੈ ਅੱਜ ਤੱਕ ਇਹੋ ਜਿਹਾ ਕੁਝ?
ਮੈਮ ਹੁਣ ਤੱਕ ਦਾ ਜਿਹੜਾ ਮੇਰਾ ਸਫ਼ਰ ਹੈ ਨਾ, ਉਹਦੇ ਵਿੱਚ ਮਤਲਬ ਨਾਈਨਟੀ ਪਰਸੈਂਟ ਤਾਂ ਇੱਦਾਂ ਦੇ ਜਿਹੜੇ ਠੀਕ ਹੋ ਕੇ ਘਰੋਂ ਘਰੀ ਜਾ ਚੁੱਕੇ ਆ।
ਜੀ। ਤੁਸੀਂ ਕਹਿਣਾ ਚਾਹੁੰਦੇ ਹੋ ਕਿ ਆਸ਼ਰਮ 'ਚ ਜਿੰਨੇ ਵੀ ਬਜ਼ੁਰਗ ਆਏ ਨੇ, ਲੇਡੀਜ਼ ਆਈਆਂ ਨੇ, ਕਿਉਂਕਿ ਇਹ ਮਾਤਾ ਦਾ ਆਸ਼ਰਮ ਹੈ, ਮਾਤਾਵਾਂ ਦਾ ਆਸ਼ਰਮ ਹੈ, ਤੇ ਠੀਕ ਹੋਕਰ ਵਾਪਸ ਵੀ ਚਲੇ ਜਾਂਦੇ ਨੇ?
ਜੀ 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 ਬਿਲਕੁਲ ਜੀ, ਜਿੱਦਾਂ ਉਹ ਮੈਂਟਲੀ ਅਪਸੈਟ ਮਿਲੇ, ਸਾਡੇ ਕੋਲੇ ਆਏ, ਅਸੀਂ ਉਹਨਾਂ ਦਾ ਟਰੀਟਮੈਂਟ ਕਰਵਾਇਆ, ਕਾਉਂਸਲਿੰਗ ਕੀਤੀ, ਅੱਛੇ ਮਾਹੌਲ 'ਚੋਂ ਰਹੇ, ਉਹਨਾਂ ਨੂੰ ਐਟਮੋਸਫੇਅਰ ਇੱਦਾਂ ਦਾ ਦਿੱਤਾ, ਫਿਰ ਉਹ ਰਿਕਵਰ ਕਰਨਾ ਸ਼ੁਰੂ ਹੋ ਗਏ, ਰਾਈਟ।
ਹਾਂਜੀ, ਠੀਕ ਹੈ,
ਫਿਰ ਉਹਨਾਂ ਨੇ ਆਪਣਾ ਘਰ ਬਾਰ ਦੱਸਿਆ, ਉਹਨਾਂ ਨੂੰ ਵੈਰੀਫਾਈ ਕੀਤਾ, ਅਗਰ ਉਹ ਲੈਣਾ ਚਾਹੁੰਦੇ, ਉਹਨਾਂ ਦੀ ਫੈਮਿਲੀ ਉਹਨਾਂ ਨੂੰ ਲੈਣਾ ਚਾਹੁੰਦੀ, ਤਾਂ ਇੱਦਾਂ ਦੇ ਨਾਈਨਟੀ ਪਰਸੈਂਟ ਪੀਪਲ ਹੈਗੇ ਆ ਜਿਹੜੇ ਘਰਾਂ ਨੂੰ ਜਾ ਚੁੱਕੇ ਹੋਏ ਆ, ਮਤਲਬ ਕਾਨਪੁਰ, ਸਿਲੀਗੁੜੀ, ਕੈਲਕਟਾ, ਪਤਾ ਨਹੀਂ ਕਿੱਥੋਂ ਕਿੱਥੋਂ ਤੱਕ, ਮਤਲਬ ਕੋਈ ਸ਼ਾਇਦ ਮਤਲਬ ਅਸੀਂ ਕੋਰਨਰ ਹਿੰਦੁਸਤਾਨ ਦਾ ਛੱਡਿਆ ਨਹੀਂ।
ਹਾਂਜੀ। ਹੂੰ ਹੂੰ ਅੱਛਾ, ਮਤਲਬ ਘਰ ਜਵਾ- ਘਰ ਵਾਪ- ਵਾਪਸੀ ਹੋਣ ਦੀ ਵੀ ਉਮੀਦ ਇੱਥੇ ਰਹਿੰਦੀ ਹੈ।
ਬਿਲਕੁਲ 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 ਬਿਲਕੁਲ। ਤਾਂ ਔਰ ਹੁਣ ਅੱਜ ਦੀ ਡੇਟ ਦੇ ਵਿੱਚ ਜਿੰਨੇ ਪਰਸਨ ਇੱਥੇ ਹੈਗੇ ਆ, ਇਹ ਇੰਨੇ ਸਾਰੇ ਲੋਕਾਂ ਦੀ ਆਪਣੀ ਆਪਣੀ ਕਹਾਣੀ ਹੈ, ਰਾਈਟ।
ਹੂੰ
ਔਰ ਕੋਈ ਵੀ ਪਰਸਨ ਇੱਦਾਂ ਦੇ ਨਹੀਂ ਜਿਹਦੀ ਕਹਾਣੀ ਨੇ ਤੁਹਾਨੂੰ ਟੱਚ ਨਾ ਕੀਤਾ ਹੋਵੇ ਅੰਦਰ ਤੋਂ, ਰਾਈਟ।
ਹਾਂ ਹਾਂ,
ਪਰ ਹੁਣ ਤਾਂ ਮੈਨੂੰ ਇਹ ਲੱਗਦਾ ਵੀ ਜਿਹੜੀ ਇਹ ਦੁਨੀਆ ਸ਼ਾਇਦ ਇਹ ਹੀ ਸੱਚੀ ਆ, ਬਾਹਰਲੀ ਦੁਨੀਆ ਬਹੁਤ ਝੂਠੀ ਹੈ।
ਕਮਾਲ ਹੈ।
ਜੀ, ਬਹੁਤ ਸਾਰੀਆਂ ਜੀ ਬਲੈਸਿੰਗਸ, ਮਤਲਬ ਇਸ ਮਾਮਲੇ 'ਚ ਮੈਂ ਬਹੁਤ ਅਮੀਰ ਆ।
ਖੂਬ ਪਿਆਰ ਮਿਲਦਾ ਹੈ ਇਹਨਾਂ ਦੇ ਥਰੂ। ਹਾਂ,
ਸੁਬਾਹ ਤੋਂ ਲੈ ਕੇ ਸ਼ਾਮ ਤੱਕ ਖੁੱਲ੍ਹ ਕੇ ਪਿਆਰ ਲੁਟਾਉਂਦੇ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਦਾ ਪਿਆਰ ਆ ਜਿਹੜਾ ਉਹ ਰੀਅਲ ਆ, ਇਹਦੇ 'ਚ ਕੋਈ ਛਲ ਕਪਟ ਨਹੀਂ।
ਰੀਅਲ ਹੈ, ਆਰਟੀਫਿਸ਼ਲ ਨਹੀਂ ਹੈ। ਹਾਂ
ਹਾਂ, ਛਲ ਕਪਟ ਨਹੀਂ ਆ। ਅਗਰ ਇਹਨਾਂ ਨੂੰ ਕੋਈ ਮੇਰੇ ਨਾਲ ਨਾਰਾਜ਼ਗੀ ਹੈ ਤਾਂ ਵੀ ਮੇਰੇ ਮੂੰਹ 'ਤੇ ਹੈ, ਅਤੇ ਜੇ ਇਹਨਾਂ ਦਾ ਪਿਆਰ ਆ ਤਾਂ ਤਾਂ ਵੀ ਮੇਰੇ ਮੂੰਹ 'ਤੇ।
ਹਾਂ, ਤਾਂ ਵੀ ਤੁਹਾਡੇ ਮੂੰਹ ਤੇ।
ਹਾਂ, ਬਿਲਕੁਲ
ਕਮਾਲ। ਤੁਸੀਂ ਵੀ ਆਪਣਾ ਪੂਰਾ ਭਰਪੂਰ ਪਿਆਰ ਲੁਟਾਉਂਦੇ ਹੋ ਉਹਨਾਂ ਦੇ ਤੇ?
ਬਿਲਕੁਲ। ਮੈਨੂੰ ਲੱਗਦਾ ਸ਼ਾਇਦ ਬਾਹਰਲੇ ਸਮਾਜ ਨਾਲ ਮੇਰੀ ਏਡੀ ਪਟਦੀ ਨਹੀਂ ਹੈ, ਨਹੀਂ ਇਹਨਾਂ ਨਾਲ ਮੇਰੀ ਅੱਛੀ ਖਾਸੀ ਟਿਊਨਿੰਗ ਆ।
ਪਟਦੀ ਨਹੀਂ। ਕਮਾਲ ਹੈ ਜੀ।
ਜੀ
ਦੇਖੋ ਜੀ, ਕੋਈ ਮਜਬੂਰੀ ਹੈ, ਪਹਿਲੀ ਗੱਲ ਤੇ ਆਪਣੇ ਮਾਪਿਓ ਨੂੰ ਛੱਡੋ ਨਾ ਆਸ਼ਰਮ 'ਚ, ਤਾਂ ਬਿਲਕੁਲ ਵੀ ਨਾ ਛੱਡੋ, ਕੋਈ ਨਾ ਕੋਈ ਕਰੋ, ਕਿਉਂਕਿ ਅਗਰ ਇੱਕ ਮਾਂ ਬੱਚਿਆਂ ਨੂੰ ਪਾਲ ਸਕਦੀ ਹੈ ਤੇ ਬੱਚੇ ਵੀ ਮਾਂ ਨੂੰ ਪਾਲ ਸਕਦੇ ਨੇ। ਹਾਂ, ਦੇਖੋ, ਇਹ ਸੰਸਕਾਰ, ਜਿਵੇਂ ਮੈਮ ਨੇ ਬਹੁਤ ਵੱਡੀ ਗੱਲ ਕਹੀ ਕਿ ਸੰਸਕਾਰ ਬਹੁਤ ਜ਼ਰੂਰੀ ਹੁੰਦੇ ਨੇ, ਵੈਲਿਊਜ਼, ਮੋਰਲ ਵੈਲਿਊਜ਼ ਬਹੁਤ ਜ਼ਰੂਰੀ ਹੁੰਦੀ ਹੈ, ਘਰ ਦਾ ਮਾਹੌਲ ਬਹੁਤ ਜ਼ਰੂਰੀ ਹੈ। ਅਗਰ ਆਸ਼ਰਮ ਤੁਸੀਂ ਕਿਸ ਕਾਰਨ ਵਸ਼ ਛੱਡ ਵੀ ਜਾਂਦੇ ਹੋ, ਲੇਕਿਨ ਸਿਵੇਂ ਟਾਈਮ ਤਾਂ ਦੇ ਹੀ ਸਕਦੇ ਹੋ ਤੁਸੀਂ ਆਪਣੇ ਪਰਿਵਾਰ ਨੂੰ ਆ ਕੇ, ਆਪਣੀ ਮਾਂ ਨੂੰ ਆ ਕੇ ਦੇਖ ਸਕਦੇ ਹੋ, ਆਪਣੀ ਭੈਣ ਨੂੰ ਆ ਕੇ ਦੇਖ ਸਕਦੇ ਹੋ। ਤੇ ਜੋ ਪਹਿਲ ਸਾਡੇ ਚੈਨਲ ਦੇ ਕੀਤੀ ਹੈ, ਉਹਦੇ 'ਚ ਅਗਰ ਤੁਸੀਂ ਸਾਡਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਅਸੀਂ ਇੱਕ ਨੰਬਰ ਡ੍ਰੌਪ ਕਰਾਂਗੇ ਤੁਹਾਨੂੰ ਥੱਲੇ। ਸਾਡੀ ਟੀਮ ਦੇ ਨਾਲ ਤੁਸੀਂ ਵੀ ਇੱਥੇ ਆ ਕੇ ਆਪਣਾ ਟਾਈਮ ਸਪੈਂਡ ਕਰ ਸਕਦੇ ਹੋ। ਕੁਛ ਨਾ ਕੁਛ ਇੱਥੇ ਇਹਨਾਂ ਨੂੰ ਖੁਸ਼ੀਆਂ ਦੇ ਜਾਓ ਤੇ ਭਰਪੂਰ ਬਲੇਸਿੰਗਸ ਲੈ ਕੇ ਜਾਓ। ਤੇ ਮੈਂ ਅੱਜ ਆਈ ਹਾਂ ਬਲੇਸਿੰਗਸ ਲੈਣ ਲਈ, ਤੇ ਆਓ ਇੰਜੋਏ ਕਰਦੇ ਹਾਂ ਹੁਣ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਪਲਕ।
ਪਲਕ, ਇਸ ਆਸ਼ਰਮ ਤੋਂ ਕਿੰਨੇ ਕਿੰਨੇ ਸਾਲ ਹੋ ਗਏ ਜੁੜੇ ਹੋਏ ਨੂੰ?
ਮੈਨੂੰ ਤਿੰਨ ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ ਤੁਹਾਨੂੰ। ਤੇ ਇੱਥੇ ਕਿਵੇਂ ਆਏ ਤੁਸੀਂ?
ਅਸੀਂ ਮੈਡਮ ਨਾਲ ਆਏ ਸੀਗੇ।
ਮੈਡਮ ਨਾਲ ਆਏ ਸੀ। ਕੋਈ ਤੁਹਾਨੂੰ, ਮਤਲਬ ਤੁਹਾਡਾ ਆਪਣਾ ਪਰਿਵਾਰ ਦਾ ਬੰਦਾ ਛੱਡ ਕੇ ਗਿਆ ਸੀਗਾ, ਕਿਵੇਂ ਆਏ ਸੀ?
ਨਹੀਂ, ਵੈਸੇ ਮੈਡਮ ਲੈ ਕੇ ਆਏ ਸੀ।
ਅੱਛਾ, ਮੈਡਮ ਹੀ ਲੈ ਕੇ ਆਏ ਨੇ। ਤੇ ਕੁਝ ਕਹਿਣਾ?
ਪਰਿਵਾਰ ਸਾਡਾ ਰਹਿ- ਹੈਗਾ ਆ ਲੁਧਿਆਣੇ।
ਅੱਛਾ, ਲੁਧਿਆਣੇ।
ਸਿਸਟਰ ਰਹਿੰਦੇ ਮੇਰੇ।
ਅੱਛਾ, ਤੇ ਤੁਹਾਡੇ ਆਪਣੇ ਪੇਰੈਂਟਸ?
ਉਹਨਾਂ ਦੇ ਪੇਰੈਂਟਸ ਹੈ ਨਹੀਂ ਮੇਰੇ।
ਹਾਂਜੀ।
ਉਹਨਾਂ ਦੀ ਥੋੜਾ ਚਿਰ ਹੋਇਆ ਡੈਥ ਹੋਈ ਹੈ।
ਅੱਛਾ।
ਤਾਂ ਇੱਕ ਬ੍ਰਦਰ ਸੀਗਾ, ਉਹਨਾਂ ਦੀ ਵੀ ਹੋਈ ਹੈ।
ਅੱਛਾ, ਹੁਣ ਤੁਸੀਂ ਇਕੱਲੇ ਹੋ?
ਹੁਣ ਹੁਣ ਮੇਰੀ ਸਿਸਟਰ ਨੇ ਦੋ, ਇੱਕ ਵੱਡਾ ਬ੍ਰਦਰ ਹੈ।
ਹਾਂਜੀ। ਅੱਛਾ, ਤੇ ਉਹ ਤੁਹਾਨੂੰ ਰੱਖਦੇ ਨਹੀਂ ਕੋਈ?
ਰੱਖਦੇ ਨਹੀਂ, ਮੈਨੂੰ ਮਿਲਣ ਜਾਂਦੀ ਹੁੰਦੀ ਉਹਨਾਂ ਨੂੰ, ਮੈਡਮ ਨੂੰ ਮੈਂ ਪੁੱਛ ਲੈਂਦੀ ਹਾਂ।
ਹਾਂਜੀ। ਹਾਂ।
ਫਿਰ ਇਹ ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨਾਲ ਗੱਲ ਕਰ ਲਈ, ਜੇ ਕਹਿੰਦੇ ਆ ਤਾਂ ਆ ਜ ਆ ਜਾਓ, ਤਾਂ ਫਿਰ ਮੈਂ ਤੈਨੂੰ ਇੱਥੋਂ ਭੇਜ ਦਾਂਗੀ।
ਹਾਂ। ਅੱਛਾ।
ਫਿਰ ਮੈਂ ਉਹਨਾਂ ਨੂੰ ਮਿਲ ਕੇ ਫਿਰ ਆ ਜਾਂਦੀ ਇਹਨਾਂ ਦੇ ਕੋਲ।
ਅ, ਇੱਥੋਂ ਜਾਣ ਦਾ ਮਨ ਨਹੀਂ ਲੱਗਦਾ?
ਮੇਰਾ ਫਿਰ ਦਿਲ ਨਹੀਂ ਕਰਦਾ, ਦਿਲ ਲੱਗ ਗਿਆ ਹੁਣ।
ਕਮਾਲ ਹੈ ਜੀ, ਆਸ਼ਰਮ 'ਚ ਦਿਲ ਲੱਗਿਆ, ਆਸ਼ਰਮ ਤੋਂ ਜਾਣ ਦਾ ਮਨ ਨਹੀਂ ਕਰਦਾ।
ਹਾਂਜੀ ਹਾਂਜੀ, ਮੈਡਮ ਦੇ ਕੋਲ ਦਿਲ ਲੱਗ ਗਿਆ ਸਾਡਾ।
ਸਹੀ ਗੱਲ ਹੈ। ਦਿਲ ਲੱਗ ਗਿਆ।
ਹਾਂਜੀ।
ਵੈਸੇ ਕਿਸ ਚੀਜ਼ ਦਾ ਸ਼ੌਕ ਹੈ ਤੁਹਾਨੂੰ?
ਮੈਨੂੰ ਕਿਚਨ ਦਾ ਸ਼ੌਕ।
ਕਿਚਨ ਦਾ ਸ਼ੌਕ ਹੈ। ਬਣਾ ਕੇ ਖਿਲਾਉਂਦੇ ਹੋ ਸਭ ਨੂੰ ਕੁਝ?
ਹਾਂਜੀ, ਸਵੇਰ ਨੂੰ ਨਾਸ਼ਤਾ, ਸ਼ਾਮ ਨੂੰ ਡਿਨਰ।
ਹਾਂ। ਅੱਛਾ, ਤੁਸੀਂ ਆਪ ਹੀ ਬਣਾਉਂਦੇ ਹੋ?
ਦੀਦੀ ਬਣਾਉਂਦੇ, ਨਾਲ ਅਸੀਂ ਦੋ ਜਣੇ ਕੰਮ ਕਰਦੇ ਹਾਂ।
ਅੱਛਾ, ਤੁਸੀਂ ਦੋ ਜਣੇ ਮਿਲ ਕੇ ਆਸ਼ਰਮ ਦੇ ਸਾਰੀ ਜਿੰਨੇ ਸਾਰਿਆਂ ਦੀ ਰੋਟੀ ਤੁਸੀਂ ਆਪ।
ਸਾਰਿਆਂ ਦੀ ਰੋਟੀ ਆਟਾ ਵੀ ਅਸੀਂ ਗੁੰਨੀ ਦਾ, ਰੋਟੀ ਵੀ ਅਸੀਂ ਬਣਾਈ ਦੀ, ਸਬਜ਼ੀ ਵੀ ਅਸੀਂ ਬਣਾਈ ਦੀ।
ਕਮਾਲ ਹੋ, ਕਿੰਨੇ ਕਰਮਾਂ ਵਾਲੇ ਹੈਗੇ ਹੋ ਤੁਸੀਂ, ਜਿਹੜਾ ਸਾਰਾ ਕੁਝ ਤੁਹਾਨੂੰ ਸੇਵਾ ਮਿਲੀ ਹੋਈ ਹੈ।
ਸਾਨੂੰ ਸੇਵਾ ਮਿਲੀ ਹੈ ਇਹ ਵਾਲੀ, ਬਹੁਤ ਵਧੀਆ ਗੱਲ ਹੈ।
ਕਮਾਲ ਹੈ, ਕਿੰਨੀ ਵੱਡੀ ਗੱਲ।
ਨਹੀਂ ਤਾਂ ਮਿਲਦੀ ਨਹੀਂ ਇਦਾਂ ਦੀ ਸੇਵਾ ਕਿਸੇ ਨੂੰ ਜੀ।
ਕਮਾਲ ਹੈ ਜੀ, ਇੰਨੇ ਸਾਰੇ ਜਿੰਨੇ ਵੀ ਬੰਦੇ ਨੇ।
ਤੁਹਾਡੇ ਸਾਰਿਆਂ ਦਾ ਪਿਆਰ ਹੈ ਤਾਂ ਹੀ ਮਿਲੀ ਹੈ।
ਹਾਂ, ਨਹੀਂ, ਇਹ ਬਹੁਤ ਵੱਡੀ ਗੱਲ ਹੈ। ਇੰਨੇ ਸਾਰੇ ਬੰਦੇ ਨੇ, ਸਭ ਤਾਂ ਸਾਰੀ ਜਿੰਨੀ ਵੀ ਬੀਬੀਆਂ ਨੇ, ਮੈਨੂੰ ਲੱਗਦਾ ਤੀਹ ਪੈਂਤੀ ਕੁ ਤੋਂ ਹੈ ਹੋਣਗੀਆਂ, ਸਭ ਦਾ ਆਟਾ ਗੁੰਨ ਕੇ ਰੋਟੀ ਬਣਾਉਣੀ, ਸਬਜ਼ੀ ਬਣਾਉਣੀ, ਸਭ ਦੀ ਸਿਹਤ ਦਾ ਧਿਆਨ ਰੱਖਣਾ, ਕਮਾਲ ਕਰ ਰਹੇ ਹੋ ਤੁਸੀਂ।
ਹਾਂਜੀ ਹਾਂਜੀ, ਜਦੋਂ ਮੈਡਮ ਕਹਿੰਦੇ ਅਸੀਂ ਉਦੋਂ ਹੀ ਕਰੀਦਾ ਕੰਮ ਸਾਰਾ।
ਕਮਾਲ ਹੈ, ਕਮਾਲ।
ਪਰ ਸਾਨੂੰ ਕਦੇ ਉਹਨਾਂ ਨੇ ਕਿਹਾ ਨਹੀਂ ਕੁਛ।
ਕੁਛ ਨਹੀਂ ਕਿਹਾ, ਆਪਣੀ ਮਰਜ਼ੀ, ਆਪਣੀ ਇੱਛਾ ਅਨੁਸਾਰ ਕਰਦੇ ਹੋ।
ਹਾਂਜੀ। ਅਸੀਂ ਜਿੱਦਾਂ ਅਸੀਂ ਰੋਟੀ ਬਣਾਉਂਦੇ ਹਾਂ ਸਵੇਰ ਨੂੰ, ਉਹਨਾਂ ਨੂੰ ਪਤਾ ਕਿ ਇਹਨਾਂ ਨੇ ਰੋਟੀ ਖਿਲਾਉਣੀ ਹੈ ਸਾਰਿਆਂ ਨੂੰ, ਨਾ ਨਾਸ਼ਤਾ ਕਰਾਉਣਾ ਆ। ਉਹਨਾਂ ਨੂੰ ਪਤਾ ਇਹਨਾਂ ਨੇ ਬਣਾਉਣਾ, ਇੰਨੇ ਵਜੇ ਤੱਕ ਖਿਲਾ ਦੇਣਗੇ। ਉਹਨਾਂ ਨੂੰ ਪਤਾ ਇੰਨੇ ਵਜੇ ਤੱਕ ਇਹਨਾਂ ਨੂੰ ਪਤਾ ਹੀ ਹੈ ਟਾਈਮ, ਜੇ ਨਹੀਂ ਉੱਤੇ ਹੋਊਗਾ ਪੁੱਛ ਲੈਂਦੇ ਆ ਉਹ ਕਿ ਕਿਉਂ ਨਹੀਂ ਖਿਲਾਇਆ ਹਜੇ ਤੱਕ।
ਤੁਸੀਂ ਤੁਸੀਂ ਸਾਰਾ ਹੂੰ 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 ਤੁਸੀਂ ਇੰਨੇ ਸਾਲਾਂ ਤੋਂ ਇੱਥੇ ਹੈਗੇ ਹੋ, ਚਾਰ ਸਾਲ ਤੋਂ, ਕਦੀ ਕਦੀ ਦੇਖਿਆ ਕਿਸੇ ਨਿਊਜ਼ ਚੈਨਲ ਨੂੰ ਆਕਰ ਇੱਥੇ ਆਪਣਾ ਟਾਈਮ ਸਪੈਂਡ ਕਰਦੇ ਹੋਏ ਨੂੰ?
ਉਹ ਕਹਿੰਦੇ ਨਹੀਂ ਪਰ ਕਦੀ ਕੁਛ ਵੀ। ਹਾਂਜੀ। ਨਹੀਂ।
ਹੂੰ ਇਹ ਸਾਡਾ ਚੈਨਲ ਪਹਿਲਾ ਹੈ।
ਹਾਂਜੀ। ਹਾਂਜੀ, ਤੁਸੀਂ ਆਏ ਹੋ, ਪਹਿਲਾਂ ਵੀ ਆਏ ਚੈਨਲ ਵਾਲੇ, ਵੈਸੇ ਤੁਸੀਂ ਵੀ ਆਏ ਹੋ।
ਹਾਂਜੀ।
ਤੁਸੀਂ ਵਧੀਆ ਲੱਗਿਆ ਮੈਨੂੰ ਤਾਂ।
ਵਧੀਆ ਲੱਗਿਆ।
ਅੱਛਾ ਲੱਗਿਆ ਤੁਹਾਡੇ ਨਾਲ।
ਹਾਂ, ਨਹੀਂ, ਸਾਨੂੰ ਵੀ ਬਹੁਤ ਵਧੀਆ ਲੱਗਿਆ। ਇਸ ਜਗ੍ਹਾ ਦੇ ਅੰਦਰ ਬੜੀ ਪੋਜ਼ਿਟਿਵਿਟੀ ਹੈ, ਬੜੀ ਅੱਛੀ ਵਾਈਬ ਹੈ। ਤੁਸੀਂ ਦੇਖੋ ਕਿੰਨੇ ਸਾਰੇ ਨੇ, ਕਿੰਨੇ ਸਾਰੀ ਬਲੇਸਿੰਗਸ ਨੇ। ਅਗਰ ਇੱਕ ਬੰਦਾ ਵੀ ਤੁਹਾਨੂੰ ਇੱਥੇ ਆਸ਼ੀਰਵਾਦ ਦੇ ਦਿੰਦਾ ਤਾਂ ਤੁਹਾਨੂੰ ਪਤਾ ਤੁਹਾਡੇ ਕਿੰਨੇ ਕਿੰਨੇ ਕੰਮ ਨੇ ਜਿਹੜੇ ਤੁਹਾਡੇ ਵਿਗੜਦੇ ਹੋਏ ਕੰਮ ਨੇ, ਉਹ ਬਣ ਜਾਣਗੇ। ਤੁਸੀਂ ਕਹਿੰਦੇ ਨਾ ਕਿਸੇ ਕਦੀ ਕਈ ਪੁੱਛਦੇ ਆ ਕਿਸੇ ਨੂੰ ਕਿ ਸਾਡੇ ਕੰਮ ਕਿਵੇਂ ਬਣਨ, ਇੱਥੇ ਆ ਜਾਓ, ਸਾਰੇ ਕੰਮ ਬਣ ਜਾਣਗੇ। ਇੱਥੇ ਆ ਜਾਓ, ਇਹਨਾਂ ਦੇ ਹੱਸਦੇ ਹੋਏ ਚਿਹਰੇ ਦੇਖਦੇ ਹੋਏ ਤੁਹਾਡੀ ਆਪਣੀ ਤਕਲੀਫਾਂ ਤੁਹਾਨੂੰ ਬਹੁਤ ਛੋਟੀ ਜੀ ਲੱਗਣਗੀਆਂ। ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ ਇੱਥੇ ਹਰ ਬੰਦੇ ਦੇ ਅੰਦਰ ਇੱਕ ਇੰਨੀ ਇੰਨੀ ਜਜ਼ਬਾ ਹੈ ਨਾ, ਕੋਈ ਘਰ ਵਾਪਸ ਜਾਣਾ ਚਾਹੁੰਦਾ ਤੇ ਕੋਈ ਜਾਣਾ ਵੀ ਨਹੀਂ ਚਾਹੁੰਦਾ ਇਸ ਜਗ੍ਹਾ ਨੂੰ ਛੱਡ ਕੇ। ਇਹ ਸਭ ਆਪਣੇ ਆਪਣੇ ਕਰਮਾਂ ਦਾ ਖੇਲ ਹੈ, ਲੇਕਿਨ ਆਓ ਔਰ ਟਾਈਮ ਸਪੈਂਡ ਕਰੋ। ਇਹੀ ਸਾਡੀ ਅਪੀਲ ਹੈ, ਇਹੀ ਸਾਡੀ ਰਿਕੁਐਸਟ ਹੈ ਸਭ ਨੂੰ ਕਿ ਜਿਹੜਾ ਉਪਰਾਲਾ ਅਸੀਂ ਕੀਤਾ ਹੈ, ਉਹਦੇ 'ਚ ਤੁਸੀਂ ਵੀ ਸ਼ਾਮਿਲ ਹੋ ਜਾਓ ਸਾਡੇ ਨਾਲ, ਤੇ ਇੱਕ ਇੱਕ ਕਰਕੇ ਹੀ ਇਹ ਮੁਹਿੰਮ ਜਿਹੜਾ ਹੈ ਉਹ ਵੱਡਾ ਬਣ ਜਾਏਗਾ। ਇੱਕ ਇੱਕ ਕਰਕੇ ਹੀ ਜਿਹੜਾ ਇਹ ਮੋਟਿਵ ਹੈ ਨਾ ਕਿ ਇੱਥੇ ਜਿੰਨੇ ਵੀ ਆਸ਼ਰਮ 'ਚ ਲੋਕ ਨੇ, ਚਾਹੇ ਜਿਸ ਕਾਰਨ ਵਸ਼ ਵੀ ਹੈ ਤੁਸੀਂ ਆਪਣੇ ਮਾਪਿਓ ਨੂੰ ਇੱਥੇ ਛੱਡ ਕੇ ਜਾਂਦੇ ਹੋ, ਬਟ ਛੋਟੇ ਛੋਟੇ ਸਟੈਪ ਨਾਲ ਹੀ, ਛੋਟੀ ਛੋਟੀ ਸੀੜੀ ਚੜ੍ਹ ਕੇ ਹੀ ਤੁਸੀਂ ਇੱਕ ਵੱਡੀ ਸੀੜੀ ਤੱਕ ਪਹੁੰਚ ਸਕਦੇ ਹੋ, ਸਭ ਤੋਂ ਉੱਤੇ ਤੱਕ ਪਹੁੰਚ ਸਕਦੇ ਹੋ। ਉਹੀ ਹੈ ਕਿ ਤੁਸੀਂ ਆਓ ਤੇ ਤੁਸੀਂ ਆਕਰ ਇੱਥੇ ਟਾਈਮ ਸਪੈਂਡ ਕਰੋ, ਖੁਸ਼ੀਆਂ ਦੇ ਦਿਓ ਤੇ ਖੂਬ ਸਾਰੀ ਬਲੇਸਿੰਗਸ ਲੈ ਜਾਓ। ਜਿਵੇਂ ਅੱਜ ਆਏ ਨੇ ਇੱਥੇ ਮਾਤਾਵਾਂ ਦੇ ਆਸ਼ਰਮ ਦੇ ਅੰਦਰ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੁਸ਼ ਨੇ ਉਹ। ਇੱਕ ਮੈਂ ਦੇਖਦੀ ਸੀ ਕਿ ਦੂਰੋਂ ਲਿਟਰਲੀ ਰਨ ਕਰਕੇ ਆਏ ਨੇ, ਭੱਜ ਕੇ ਆਏ ਨੇ ਮਿਲਣ ਨੂੰ। ਤੁਸੀਂ ਵੀਰ ਜੀ ਕੋਈ ਮੈਸੇਜ ਇਹੋ ਜਿਹਾ ਦੇਣਾ ਚਾਹੋਗੇ? ਕਿਉਂਕਿ ਮੈਂ ਤੇ ਕਦੀ ਵੀ ਨਹੀਂ ਚਾਹੂੰਗੀ ਕਿ ਕੋਈ ਵੀ ਆਪਣੇ ਮਾਪਿਓ ਨੂੰ ਆਸ਼ਰਮ 'ਚ ਛੱਡ ਕੇ ਜਾਣ, ਲੇਕਿਨ ਅਗਰ ਕੋਈ ਛੱਡ ਕੇ ਜਾਂਦਾ ਹੈ ਪਰ ਫਿਰ ਵੀ ਇੱਕ ਆਸ ਰੱਖ ਸਕਦਾ ਹੈ ਕਿ ਉਹਨਾਂ ਦੇ ਲਈ ਖੁਸ਼ੀ ਦੇ ਸਕਦਾ ਹੈ ਕਿ ਉਹ ਆਣ ਤੇ ਉਹ ਆਪਣਾ ਸਮੇਂ ਜ਼ਰੂਰ ਦੇ ਕੇ ਜਾਣ। ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਅਸੀਂ ਮਤਲਬ ਸਮਾਂ ਦੇਣ ਵਾਸਤੇ ਸਮਾਂ ਦੇਣ ਵਾਸਤੇ ਹੀ ਆਏ ਆ ਜੀ। ਅੱਜ mother ਡੇ ਆ, mother ਡੇ ਕਰਕੇ ਮੇਰੀ mother ਦੀ ਤਾਂ ਡੈਥ ਹੋਈ ਵੀ ਹੈ ਜੀ, ਫਾਦਰ ਮੇਰੇ ਦੀ ਡੈਥ ਹੋਈ ਹੈ। ਹਾਂਜੀ, ਗ੍ਰੈਂਡ mother ਮੇਰੀ mother, ਗ੍ਰੈਂਡ ਫਾਦਰ ਦੀ ਮੇਰੀ ਡੈਥ ਹੋਈ ਹੈ। ਬੇਟਾ ਮੇਰਾ ਕੈਨੇਡਾ ਦੇ ਵਿੱਚ ਸੈੱਟ ਆ, ਇੱਕ ਮੇਰੀ ਵਾਈਫ ਆ ਜੀ। ਹਾਂਜੀ, ਮੇਰਾ ਆਪਣਾ ਦੂਜਾ ਬ੍ਰਦਰ ਆ ਤੇ ਉਹ ਬ੍ਰਦਰ ਨੂੰ ਮੈਂ ਆਪਦੇ ਮਤਲਬ ਰਿਸ਼ਤੇਦਾਰੀ ਚੋਂ, ਆਪਦੇ ਮਾਮੇ ਦੀ ਪੜੋਤੀ ਰਿਸ਼ਤੇਦਾਰੀ ਚੋਂ ਲਿਆ ਕੇ ਕੀਤੀ ਵੀ ਆ। ਅੱਜ ਸਾਡਾ ਮਨ ਦੁਖੀ ਸੀਗਾ ਤਾਂ ਅਸੀਂ ਆਪਦੀ mother ਨੂੰ ਮਿਲਣ ਆਏ ਆ ਜੀ।
ਕਮਾਲ ਹੈ, ਇਹ ਤੁਹਾਡੀ ਬਹੁਤ ਵੱਡੀ ਸ਼ਾਬਾਸ਼ੀ ਹੈ ਜੀ, ਤੁਸੀਂ ਆਏ ਹੋ ਤੇ ਤੁਹਾਡੇ ਆਉਣ ਨਾਲ ਤੁਸੀਂ ਦੇਖ ਹੀ ਸਕਦੇ ਹੋ, ਸਾਨੂੰ ਕਹਿਣ ਦੀ ਲੋੜ ਨਹੀਂ ਕਿ ਤੁਸੀਂ ਉਹਨਾਂ ਨੂੰ ਕਿੰਨਾ ਖੁਸ਼ ਕਰਤਾ ਹੋਇਆ ਹੈ। ਤੇ ਸੱਚੀ ਤੇ ਸਟੀਕ ਖਬਰਾਂ ਲਈ ਹਮੇਸ਼ਾ ਲਈ ਦੇਖਦੇ ਰਹੋ the city headlines. ਬਹੁਤ ਬਹੁਤ thank you ਤੁਹਾਡੇ ਸਭ ਦਾ।